ਰਾਮਚੰਦਰ ਜੀ ਨੇ ਉਹ ਮਤਲਬ ਮਾਤਾ ਕੌਸ਼ੱਲਿਆ ਜੀ ਇੱਥੇ ਆਏ ਹੋਏ ਸਨ, ਇੱਥੇ ਹੀ ਉਹਨਾਂ ਨੇ ਜਨਮ ਲਿਆ ਜੀ। ਬਜ਼ੁਰਗਾਂ ਦੇ ਕਹਿਣ 'ਤੇ ਤਾਂ ਇਹੀ ਗੱਲ ਸੁਣੀ ਦੀ ਹੈ, ਪਰ ਪੱਕੀ ਮੰਨ ਲਓ ਇਹਦੀ ਨੌਲੇਜ ਨਹੀਂ ਹੈ। ਬਾਕੀ ਰਾਮਚੰਦਰ ਜੀ ਦਾ ਜਨਮ ਇੱਥੇ ਦਾ ਜੀ।
ਜੇ ਕਿਧਰੇ ਹਰਿਆਣੇ 'ਚ ਹੁੰਦਾ ਇਹ ਇੱਕ ਪਿੰਡ, ਹੁਣ ਨੂੰ ਕਦੋਂ ਦਾ ਬਣਿਆ ਹੁੰਦਾ ਰਾਮ ਮੰਦਰ।
ਅਯੋਧਿਆ ਵਾਲਾ ਰਾਮ ਮੰਦਿਰ ਹੈ ਜੋ, ਉਹ ਹਿੰਦੂ ਇਲਾਕੇ 'ਚ ਪੈਣ ਕਰਕੇ ਉਹਨੂੰ ਜ਼ਿਆਦਾ ਹਾਈਲਾਈਟ ਹੋ ਗਿਆ। ਇਸ ਪਿੰਡ ਦੀ ਕਿਸੇ ਨੇ ਸਾਰ ਇਸੇ ਲਈ ਨਹੀਂ ਲਈ, ਨਾ ਤਾਂ ਕੋਈ ਆਗੂ ਬਣਿਆ ਇੱਧਰ, ਨਾ ਕੋਈ ਕਿਸੇ ਨੇ ਆ ਕੇ ਇਹਦੀ ਸਾਰ ਲਈ।
ਵੀ ਅਸੀਂ ਤਾਂ ਸੋਚਨੇ ਹਾਂ ਵੀ ਸਾਡਾ ਜਿੱਥੇ ਜਨਮ ਸਥਾਨ ਹੈ ਉਹਨਾਂ ਦਾ ਅਸਲੀ, ਉਹ ਘਰ ਤੇ ਇਸ ਤਰ੍ਹਾਂ ਹੀ ਖੰਡਨ ਹੋਇਆ ਬੈਠਾ ਹੈ।
ਜੋ ਸਾਨੂੰ ਇਤਿਹਾਸ ਇੱਥੇ ਸਭ ਪਤਾ ਲੱਗਿਆ ਕਿ ਉਹ ਮਾਤਾ ਕੌਸ਼ੱਲਿਆ ਜੀ ਨੇ ਇੱਥੇ ਹੀ ਉਹਨਾਂ ਨੂੰ ਜਨਮ ਦਿੱਤਾ।
ਇਹ ਕਿਲ੍ਹਾ ਕਿੰਨੇ ਕੁ ਸਾਲ ਪੁਰਾਣਾ ਹੋਊਗਾ ਜਿਹੜਾ ਇੱਥੇ ਹੁੰਦਾ ਸੀ?
ਦੇਖੋ, ਇਹ ਕਿਲ੍ਹਾ ਮੇਰਾ ਖਿਆਲ ਕਹਿੰਦਾ ਕਿ ਜਿਵੇਂ ਔਰੰਗਜ਼ੇਬ ਦੇ ਟਾਈਮ ਤੋਂ ਪਹਿਲਾਂ ਦਾ ਕਿਲ੍ਹਾ ਜੀ।
ਇਹ ਜਿਹੜਾ ਉੱਪਰਲਾ ਇਹ ਹੈ, ਇਹ ਸਾਰਾ ਰਾਜਾ ਦਸ਼ਰਥ ਦੇ ਟਾਈਮ ਦਾ ਹੀ ਹੈ?
ਰਾਜਾ ਦਸ਼ਰਥ ਦੇ ਟਾਈਮ ਦਾ ਹੀ ਹੈ, ਲੇਕਿਨ ਇਹ ਟੁੱਟ ਚੁੱਕਾ ਸੀਗਾ, ਤਕਰੀਬਨ ਹਾਫ ਰਹਿ ਗਿਆ ਸੀ ਇਹ 'ਚੋਂ, ਜੋ ਡਾਕਟਰ ਸਾਹਿਬ ਨੇ ਰਿਪੇਅਰ ਕਰਾਇਆ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ। ਅੱਜ ਅਸੀਂ ਇਸ ਵੇਲੇ ਉਸ ਜਗ੍ਹਾ ਤੇ ਮੌਜੂਦ ਹਾਂ ਜਿਸ ਪਿੰਡ ਦਾ ਬਹੁਤ ਵੱਡਾ ਇਤਿਹਾਸ ਹੈ। ਸ਼ਾਇਦ ਬਹੁਤ ਸਾਰੇ ਲੋਕਾਂ ਨੂੰ ਇਸ ਬਾਰੇ ਜਾਣਕਾਰੀ ਨਹੀਂ ਹੋਵੇਗੀ, ਪਰ ਅੱਜ ਅਸੀਂ ਉਸ ਇਤਿਹਾਸ ਬਾਰੇ ਤੁਹਾਨੂੰ ਜਾਣੂ ਕਰਾਉਣ ਜਾ ਰਹੇ ਹਾਂ, ਉਸ ਪਿੰਡ ਬਾਰੇ ਜਾਣੂ ਕਰਾਉਣ ਜਾ ਰਹੇ ਹਾਂ ਜਿਸ ਦਾ ਇਤਿਹਾਸ ਲੰਬੇ ਸਮੇਂ ਤੱਕ ਲੋਕਾਂ ਦੇ ਸਾਹਮਣੇ ਨਹੀਂ ਆ ਸਕਿਆ। ਗੱਲ ਕਰ ਰਹੇ ਹਾਂ ਭਗਵਾਨ ਰਾਮਚੰਦਰ ਜੀ ਦੇ ਨਾਨਕੇ ਪਿੰਡ ਦੀ। ਦੱਸਿਆ ਜਾਂਦਾ ਹੈ ਕਿ ਇਸ ਪਿੰਡ ਦੇ ਵਿੱਚ ਭਗਵਾਨ ਰਾਮਚੰਦਰ ਜੀ ਦੇ ਨਾਨਕੇ ਸੀ। ਮਾਤਾ ਕੁਸ਼ੱਲਿਆ ਜੋ ਭਗਵਾਨ ਰਾਮਚੰਦਰ ਜੀ ਦੇ ਮਾਤਾ ਸੀ, ਉਹ ਇਸ ਪਿੰਡ ਦੇ ਨਾਲ ਹੀ ਸੰਬੰਧ ਰੱਖਦੇ ਸੀ, ਉਹਨਾਂ ਦੇ ਪੇਕੇ ਸੀ। ਸੋ ਪਿੰਡ ਵਾਸੀ ਸਾਡੇ ਨਾਲ ਮੌਜੂਦ ਨੇ, ਸਾਬਕਾ ਸੂਬੇਦਾਰ ਦਿਲਬਾਗ ਸਿੰਘ ਜੀ। ਪੂਰੀ ਜਾਣਕਾਰੀ ਲਵਾਂਗੇ ਇਹਨਾਂ ਤੋਂ, ਗੱਲਬਾਤ ਕਰਾਂਗੇ। ਬਾਬਾ ਜੀ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ ਬਹੁਤ।
ਜੀ, ਇਹ ਪਿੰਡ ਦਾ ਇਤਿਹਾਸ ਦੱਸੋ ਸਭ ਤੋਂ ਪਹਿਲਾਂ ਤਾਂ ਬਰੀਕੀ 'ਚ।
ਦੇਖੋ ਜੀ, ਇਹ ਪਿੰਡ ਘੜਾਮ ਜ਼ਿਲ੍ਹਾ ਪਟਿਆਲਾ ਦੇ ਵਿੱਚ ਪੈਂਦਾ ਜੀ।
ਜੀ।
ਇਹ ਪੁਰਾਣੇ ਸਮੇਂ ਤੋਂ ਲੈ ਕੇ ਮੁਸਲਮਾਨਾਂ ਦੇ ਟਾਈਮ ਤੋਂ ਇਹ ਪਿੰਡ ਇੱਥੇ ਮਤਲਬ ਮੌਜੂਦ ਹੈ, ਇਹ ਕਿਲ੍ਹਾ ਮੌਜੂਦ ਹੈ। ਇਹ ਪਹਿਲਾਂ ਇੱਥੇ ਮਾਤਾ ਕੌਸ਼ੱਲਿਆ ਜੀ ਦੇ ਨਾਨਕੇ ਸਨ, ਜੋ ਰਾਮਚੰਦਰ ਜੀ ਨੇ ਉਹ ਮਤਲਬ ਮਾਤਾ ਕੌਸ਼ੱਲਿਆ ਜੀ ਇੱਥੇ ਆਏ ਹੋਏ ਸਨ, ਇੱਥੇ ਹੀ ਉਹਨਾਂ ਨੇ ਜਨਮ ਲਿਆ ਜੀ। ਔਰ ਇਹਨਾਂ ਦੇ ਮਾਤਾ ਕੌਸ਼ੱਲਿਆ ਜੀ ਦੇ ਨਾਂ 'ਤੇ ਇੱਕ ਆਪਣਾ ਮੈਟ੍ਰਿਕ ਦਾ, 10ਵੀਂ ਦਾ ਸਕੂਲ ਵੀ ਹੈ ਥੱਲੇ ਜੀ ਬੱਸ ਸਟੈਂਡ ਦੇ ਪਾਸ। ਔਰ ਬਾਕੀ ਇਹਨਾਂ ਦਾ ਮਾਤਾ ਕੌਸ਼ੱਲਿਆ ਜੀ ਦਾ ਇੱਕ ਹਸਪਤਾਲ ਹੈ ਜੋ ਪਟਿਆਲਾ ਦੇ ਵਿੱਚ ਮੌਜੂਦ ਹੈ।
ਅੱਛਾ, ਰਾਜਾ ਦਸ਼ਰਥ ਸੀ ਜੋ ਬਰਾਤ ਲੈ ਕੇ ਇਸੇ ਪਿੰਡ ਢੁਕੇ ਸੀ ਪੰਜਾਬ 'ਚ?
ਦੇਖੋ, ਇੰਨਾ ਕਹਿਣ 'ਤੇ ਮਤਲਬ ਜੋ ਬਜ਼ੁਰਗਾਂ ਦੇ ਕਹਿਣ 'ਤੇ ਤਾਂ ਇਹੀ ਗੱਲ ਸੁਣੀ ਦੀ ਹੈ, ਪਰ ਪੱਕੀ ਮਤਲਬ ਇਹਦੀ ਨੌਲੇਜ ਨਹੀਂ ਹੈ। ਬਾਕੀ ਰਾਮਚੰਦਰ ਜੀ ਦਾ ਜਨਮ ਇੱਥੇ ਦਾ ਹੀ ਹੈ।
ਅੱਛਾ, ਰਾਮਚੰਦਰ ਜੀ ਦਾ ਜਨਮ ਪੰਜਾਬ ਦਾ ਹੋਇਆ, ਤੁਸੀਂ ਇਹ ਕਹਿੰਦੇ ਹੋ ਵੀ ਹੁਣ ਤੱਕ ਜੋ ਕਿਹਾ ਜਾ ਰਿਹਾ।
ਹਾਂਜੀ, ਜੋ ਸਾਨੂੰ ਇਤਿਹਾਸ ਇੱਥੇ ਸਭ ਪਤਾ ਲੱਗਿਆ ਕਿ ਉਹ ਮਾਤਾ ਕੌਸ਼ੱਲਿਆ ਜੀ ਨੇ ਇੱਥੇ ਹੀ ਉਹਨਾਂ ਨੂੰ ਜਨਮ ਦਿੱਤਾ ਜੀ।
ਜੀ।
ਹਾਂਜੀ।
ਇਹ ਕਿਲ੍ਹਾ ਕਿੰਨੇ ਕੁ ਸਾਲ ਪੁਰਾਣਾ ਹੋਊਗਾ ਜਿਹੜਾ ਇੱਥੇ ਹੁੰਦਾ ਸੀ?
ਦੇਖੋ, ਇਹ ਕਿਲ੍ਹਾ ਮੇਰਾ ਖਿਆਲ ਕਹਿੰਦਾ ਕਿ ਜਿਵੇਂ ਔਰੰਗਜ਼ੇਬ ਦੇ ਟਾਈਮ ਤੋਂ ਪਹਿਲਾਂ ਦਾ ਕਿਲ੍ਹਾ ਜੀ ਇਹ, ਕਿਉਂਕਿ ਇੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਵੀ ਆਏ ਨੇ, ਉਹਨਾਂ ਵੀ ਇਸ ਕਿਲ੍ਹੇ 'ਤੇ ਆ ਕੇ ਜੋ ਉਸ ਟਾਈਮ ਜੰਗ ਕੀਤੀ ਹੈ। ਕੈਂਥਲ ਤੋਂ, ਪਾਣੀਪਤ ਤੋਂ ਹੁੰਦੇ ਹੋਏ ਕੈਂਥਲ, ਕੈਂਥਲ ਤੋਂ ਸਮਾਣਾ ਗਏ ਨੇ ਉਹ। ਸਮਾਣਾ ਬਾਸ਼ਲ ਬੇਗ ਅਤੇ ਸ਼ਾਸ਼ਲ ਬੇਗ ਨੂੰ ਉਹਨਾਂ ਨੇ ਉਸ ਟਾਈਮ ਮਤਲਬ ਸ਼ਹੀਦ ਕੀਤਾ, ਮਾਰਿਆ ਉਹਨਾਂ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ ਨੀਹਾਂ 'ਚ ਚਿਣਾ ਕੇ। ਉਸ ਤੋਂ ਬਾਅਦ ਉਹ ਜਾ ਕੇ ਚੱਪੜਚਿੜੀ ਦੇ ਮੈਦਾਨ 'ਚ ਲੜੇ ਨੇ।
ਸਮਾਣੇ ਹਮਲਾ ਕਰਨ ਤੋਂ ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਇਸ ਪਿੰਡ ਘੜਾਮ ਆਏ।
ਘੜਾਮ ਆਏ। ਘੜਾਮ ਆਏ ਨੇ। ਉਹ ਘੜਾਮ ਆਉਣ ਕਰਕੇ ਇੱਕ ਉੱਥੇ ਉਹ ਠਹਿਰੇ ਨੇ, ਨਿਸ਼ਾਨ ਸਾਹਿਬ ਸਾਹਮਣੇ ਦਿਖ ਰਿਹਾ ਜੀ, ਉਹ ਪਿੰਡ ਦੇ ਪਿਛਲੇ ਪਰਲੇ ਬੰਨੇ ਗੁਰਦੁਆਰਾ ਸਾਹਿਬ ਵੀ ਹੈ।
ਕੀ ਇਹ ਮੁਗਲਾਂ ਦੀ ਰਾਜਧਾਨੀ ਵੀ ਰਿਹਾ ਇਹ ਪਿੰਡ ਸੁਣਨ ਚ?
ਇਹ ਪਿੰਡ ਬਹੁਤ ਟਾਈਮ ਮੁਗਲਾਂ ਦੀ ਰਾਜਧਾਨੀ ਰਿਹਾ ਇੱਥੇ।
ਅੱਛਾ, ਜਦੋਂ ਬਾਬਾ ਬੰਦਾ ਸਿੰਘ ਬਹਾਦਰ ਪਹੁੰਚੇ, ਇਸ ਜਗ੍ਹਾ ਤੇ ਲੜਾਈ ਹੋਈ, ਕੀ ਇੱਥੇ ਵੀ ਫਿਰ ਸਿੰਘਾਂ ਨੇ ਜਿਹੜਾ ਤਹਿਸ ਨਹਿਸ ਕੀਤਾ?
ਤਹਿਸ ਨਹਿਸ ਇੱਕ ਪੀਰ ਭੀਖਮ ਸ਼ਾਹ ਦੀ ਜਗ੍ਹਾ ਨੂੰ ਉਹਨਾਂ ਨਹੀਂ ਛੇੜਿਆ। ਇੱਕ ਇਹ ਮੰਦਿਰ ਸੀਗਾ ਆਪਣਾ ਜੋ ਹਨੂੰਮਾਨ ਜੀ ਦਾ, ਇਹਦਾ ਸ਼ਿਵ ਜੀ ਦਾ, ਉਹਨੂੰ ਛੱਡ ਕੇ ਬਾਕੀ ਜੋ ਵੀ ਇੱਥੇ ਸਨ ਸਾਰਿਆਂ ਨੂੰ ਉਹਨਾਂ ਨੇ ਮਤਲਬ ਤਹਿਸ ਨਹਿਸ ਕੀਤਾ ਹਾਂਜੀ।
ਤਹਿਸ ਨਹਿਸ ਸਿੰਘਾਂ ਨੇ। ਸੋ ਇਹ ਜਿਹੜਾ ਹੁਣ ਇੱਥੇ ਦੇਖ ਰੇਖ ਕੌਣ ਕਰ ਰਿਹਾ ਹੈ? ਕੀ ਕੋਈ ਸਰਕਾਰੀ ਡਿਪਾਰਟਮੈਂਟ ਨੇ ਇੱਥੇ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ?
ਦੇਖੋ, ਇੱਥੇ ਸਰਕਾਰੀ ਡਿਪਾਰਟਮੈਂਟ ਅਜੇ ਤੱਕ ਕੋਈ ਨਹੀਂ ਆਇਆ। ਸਾਲ 2 ਸਾਲ ਪਹਿਲਾਂ ਕੁਛ ਪੈਸਾ ਮਨਜ਼ੂਰ ਹੋਇਆ ਸੀ, ਜਿਹੜੀ ਇਹ ਥੱਲੇ ਤੁਸੀਂ ਆਏ ਹੋ ਗਲੀ ਚੜ੍ਹ ਕੇ ਇਹ ਇੱਟ ਲੱਗੀ ਸੀ ਇੱਥੇ।
ਜੀ,
ਉਹ ਵੀ ਪੈਸਾ ਕਹਿੰਦੇ ਕਾਫੀ ਆਇਆ, ਲੇਕਿਨ ਲੱਗੀ ਤਾਂ ਇਹੀ ਇੱਟ ਹੀ ਇੰਨੀ। ਉਸ ਤੋਂ ਇਲਾਵਾ ਇੱਥੇ ਕੁਝ ਨਹੀਂ ਹੈ। ਸਾਡੇ ਦੇਖਦਿਆਂ ਇਹ ਢਹਿ ਗਿਆ ਸੀਗਾ। ਇਹ ਥੋੜ੍ਹਾ ਜਿਹਾ ਵਿਚਲਾ ਵਿਚਲਾ ਖੜ੍ਹਾ ਸੀ, ਜੋ ਇੱਕ ਡਾਕਟਰ ਮਨਜੀਤ ਸਿੰਘ ਜੋ ਮਾਤਾ ਕੌਸ਼ੱਲਿਆ ਦੇ ਡਾਕਟਰ ਸੀਗੇ ਉਹਨਾਂ ਨੇ ਆ ਕੇ ਇਹਦੀ ਰਿਪੇਅਰ ਕੀਤੀ ਪੂਰੀ, ਛੋਟੀ ਇੱਟ ਖਰੀਦ ਖਰੀਦ ਕੇ ਲਾਈ ਉਹਨਾਂ ਨੇ।
ਜੀ,
ਉਹਨਾਂ ਨੇ ਕਾਫੀ ਪੈਸਾ ਲਾਇਆ ਔਰ ਇਹ ਹੋਰ ਵੀ ਕਰ ਰਹੇ ਸੀ, ਲੇਕਿਨ ਉਸ ਤੋਂ ਬਾਅਦ ਕੋਈ ਕਹਿੰਦੇ ਕੇਸ ਚੱਲ ਗਿਆ, ਜਿਸ ਕਰਕੇ ਉਹ ਇਹਨੂੰ ਰਿਪੇਅਰ ਨਹੀਂ ਕਰਾ ਸਕੇ। ਅਤੇ ਉਹਨਾਂ ਨੇ ਪੂਰਾ ਰਿਪੇਅਰ ਕੀਤਾ। ਉਹਨਾਂ ਨੇ ਹੀ ਇਹ ਜੋਧਪੁਰ ਤੋਂ ਇਹਦੀ ਮਾਤਾ ਦੀ ਕੌਸ਼ੱਲਿਆ ਦੀ ਮੂਰਤੀ ਲਿਆ ਕੇ ਇੱਥੇ ਸਥਾਪਿਤ ਕੀਤੀ,
ਇੱਥੇ ਮੰਦਿਰ 'ਚ ਸਥਾਪਿਤ ਕੀਤੀ। ਅੱਛਾ, ਮਾਤਾ ਸੀਤਾ ਵੀ ਉਰੇ ਆਏ ਨੇ, ਕੁਛ ਹੈ ਜਾਣਕਾਰੀ?
ਮਾਤਾ ਸੀਤਾ ਦਾ ਕੁਛ ਲੋਕ ਕਹਿ ਰਹੇ ਨੇ, ਲੇਕਿਨ ਇੰਨੀ ਪੱਕੀ ਜਾਣਕਾਰੀ ਨਹੀਂ ਹੈ ਕਿ ਆਏ ਨੇ ਜਾਂ ਨਹੀਂ ਆਏ। ਪਹਿਲਾਂ ਕੁਛ ਲੋਕ ਕਹਿੰਦੇ
ਜਿਹੜੇ ਕਹਿੰਦੇ ਨੇ ਆਉਂਦੇ ਆਏ ਸੀ, ਉਹ ਕਿਸ ਸਮੇਂ ਆਏ? ਬਨਵਾਸ ਤੋਂ ਪਹਿਲਾਂ ਆਏ, ਕਦੋਂ ਆਏ?
ਨਹੀਂ, ਇਹ ਕੋਈ ਨੌਲੇਜ ਨਹੀਂ ਇਸ ਬਾਰੇ।
ਮਤਲਬ ਮਾਤਾ ਕੌਸ਼ੱਲਿਆ ਜੀ ਨੂੰ ਤੁਸੀਂ ਮੰਨਦੇ ਹੋ ਵੀ ਇੱਥੇ ਹੀ ਜਨਮ ਲਿਆ?
ਹਾਂ, ਮਾਤਾ ਕੌਸ਼ੱਲਿਆ ਦਾ ਸਾਨੂੰ ਮਤਲਬ ਪੱਕਾ ਇਹ ਲੱਗਦਾ ਕਿ ਹਾਂ ਪੱਕਾ ਹੀ, ਲੋਕ ਜਿਵੇਂ ਸ਼ੁਰੂ ਤੋਂ ਅਸੀਂ ਸੁਣਦੇ ਆਏ, ਸਾਡਾ ਜਨਮ, ਮੇਰਾ ਇਸ ਕਿਲ੍ਹੇ ਦਾ ਜਨਮ ਹੈ, ਕਿਉਂਕਿ ਸਾਡੇ ਜੋ ਵੱਡੇ ਵਡੇਰੇ ਸਾਰੇ ਪਾਕਿਸਤਾਨ ਸਿਆਲਕੋਟ ਪਿੰਡ ਤੋਂ, ਮਤਲਬ ਸਿਆਲਕੋਟ ਤੋਂ ਆਏ ਇੱਥੇ।
ਆਉਣ ਕਰ ਆਏ ਜਦੋਂ ਇਹ ਤੋਂ ਜਗ੍ਹਾ ਹੈ ਨਹੀਂ ਸੀ ਕਿਤੇ ਰਹਿਣ ਨੂੰ, ਅਤੇ ਇਹ ਕਿਲ੍ਹਾ ਖਾਲੀ ਦੇਖ ਕੇ ਸਾਡੇ 12 ਘਰ ਸੀ ਇੱਥੇ, ਉਹਨਾਂ ਨੇ ਰਹਿਣ ਬਸੇਰਾ
ਅੱਛਾ, ਤੁਸੀਂ ਪਾਕਿਸਤਾਨ ਤੋਂ ਜਦੋਂ ਆਏ, ਤੁਸੀਂ ਇਸ ਕਿਲ੍ਹੇ 'ਚ ਪਨਾਹ ਲਈ।
ਇਸ ਕਿਲ੍ਹੇ 'ਚ ਪਨਾਹ ਲਈ ਸਾਡੇ ਬਜ਼ੁਰਗਾਂ ਨੇ। ਅਸੀਂ ਤਾਂ ਉਸ ਟਾਈਮ ਨਹੀਂ ਸੀਗੇ। ਮੇਰਾ ਬਰਥ ਤਾਂ 1950 65 'ਚ ਹੋਇਆ।
ਤੁਹਾਡਾ ਜਨਮ ਇਸ ਕਿਲ੍ਹੇ 'ਚ ਹੋਇਆ?
ਇਸ ਕਿਲ੍ਹੇ 'ਚ ਹੋਇਆ। ਸਾਡਾ ਚਾਰ ਭਾਈ ਭੈਣ ਭਾਈਆਂ ਦਾ ਜਨਮ, ਇੱਕ ਮੈਂ ਅਤੇ ਤਿੰਨ ਦੋ ਭੈਣਾਂ ਮੇਰੀਆਂ ਵੱਡੀਆਂ ਨੇ ਮੇਰੇ ਤੋਂ ਔਰ ਇੱਕ ਮੇਰਾ ਭਰਾ ਵੱਡਾ। ਸਾਡਾ ਇੱਥੇ ਜਨਮ ਹੋਇਆ ਹੈ ਕਿਲ੍ਹੇ ਦੇ ਵਿੱਚ।
ਅੱਛਾ, ਕਿਸੇ ਸਮੇਂ ਮੁਗਲਾਂ ਦੇ ਅਧੀਨ ਵੀ ਰਿਹਾ ਇਹ ਕਿਲ੍ਹਾ?
ਪਹਿਲਾਂ ਮੁਗਲਾਂ ਦੇ ਅਧੀਨ ਰਿਹਾ, ਬਾਬਾ ਬੰਦਾ ਸਿੰਘ ਬਹਾਦਰ ਦੇ ਟਾਈਮ ਤੋਂ ਪਹਿਲਾਂ ਮੁਗਲਾਂ ਦੇ ਅਧੀਨ ਹੀ ਸੀਗਾ ਇਹ।
ਉਹਨਾਂ ਨੇ ਛੁਡਵਾਇਆ ਕੰਮ।
ਉਹਨਾਂ ਨੇ ਛੁਡਵਾਇਆ ਇੱਥੇ ਆ ਕੇ।
ਉਸ ਤੋਂ ਪਹਿਲਾਂ ਇਹ ਜਿਹੜਾ ਕਿਲ੍ਹਾ ਸੀ ਸਨਾਤਨ ਮਤ ਦੇ ਨਾਲ ਸੰਬੰਧ ਹੋਊਗਾ, ਇਸ ਬਾਰੇ ਕੋਈ ਜਾਣਕਾਰੀ ਹੈ?
ਸਨਾਤਨ ਮਤ ਨਾਲ ਸੰਬੰਧ ਹੈ ਤਾਂ ਹੀ ਮਾਤਾ ਕੌਸ਼ੱਲਿਆ ਦਾ ਇੱਥੇ ਉਹ ਹੈ ਨਾ। ਜੇ ਸਨਾਤਨ ਮਤ ਨਾ ਹੁੰਦੀ, ਸਨਾਤਨ ਧਰਮ ਨਾ ਹੁੰਦਾ, ਤੇ ਉਹ ਇੱਥੇ ਥੋੜ੍ਹੀ ਮਾਤਾ ਕੌਸ਼ੱਲਿਆ ਹੁੰਦੇ, ਕਿਉਂਕਿ ਉਹ ਆਏ ਨੇ ਉਦੋਂ ਬਾਅਦ ਹੀ ਇਹ ਮੁਗਲਾਂ ਦੇ ਅੰਡਰ ਗਿਆ ਹੈ ਨੀ।
ਬਾਬਾ ਜੀ, ਉਹ ਦਿਖਾਓ ਸਾਨੂੰ ਕੋਈ ਜਿਹੜੇ ਸਬੂਤ ਮਿਲਦੇ ਨੇ, ਕਿਲ੍ਹਾ ਜਿਹੜਾ ਥੱਲੇ ਧਰਤੀ ਦੇ ਨਿਕਲਦੀਆਂ ਨੇ ਇੱਟਾਂ ਵਗੈਰਾ।
ਦੇਖੋ ਅੰਦਰ ਚਲੋ ਦੇਖਦੇ ਹਾਂ।
ਅੱਛਾ, ਇਹ ਮਾਤਾ ਜੀ ਦੀ ਜਿਹੜੀ ਮੂਰਤੀ ਹੈ।
ਇਹ ਡਾਕਟਰ ਸਾਹਿਬ ਦੀ ਜੋ ਸਟੋਰੀ ਸੀ ਨਾ, ਉਹਨਾਂ ਨੇ ਸਾਡੇ ਨਾਲ ਗੱਲ ਕਰੀ ਹੈ। ਕਹਿੰਦੇ ਸੀ ਵੀ ਮੈਂ ਇੱਕ ਦਿਨ ਮੇਰੇ ਦਿਲ 'ਚ ਆਈ ਕਿ ਮੈਂ ਮਾਤਾ ਕੌਸ਼ੱਲਿਆ ਦੀ ਮੂਰਤੀ ਲਾਉਣੀ ਹੈ ਕਿਤੇ। ਕਹਿੰਦਾ ਉਹ ਡਾਕਟਰ ਸੀ ਨਾ ਉਸ ਹਸਪਤਾਲ ਦੇ। ਕਹਿੰਦਾ ਫਿਰ ਮੈਂ ਨਾ ਮੈਂ ਕਈ ਜਗ੍ਹਾ ਗਿਆ, ਮੈਨੂੰ ਕਿਤੇ ਜਗ੍ਹਾ ਨਹੀਂ ਮਿਲੀ। ਕਹਿੰਦੇ ਇੱਕ ਦਿਨ ਮੈਂ ਸਵੇਰੇ ਗੱਡੀ 'ਚ ਬੈਠਿਆ, ਉਹ ਗੱਡੀ ਮੇਰੀ ਸਿੱਧੀ ਕੜਾਮ ਆ ਗਈ, ਕੜਾਮ ਆ ਕੇ ਆਪਣੇ ਆਪ ਕਿਲ੍ਹੇ 'ਤੇ ਆਈ ਉੱਪਰ।
ਅੱਛਾ।
ਉਦੋਂ ਰਾਹ ਵੀ ਇੰਨਾ ਵਧੀਆ ਨਹੀਂ ਸੀ ਹੁੰਦਾ ਇਹ। ਅਤੇ ਉਦੋਂ ਬਾਅਦ ਫਿਰ ਉਹਨਾਂ ਨੂੰ ਮਾਤਾ ਨੇ ਕਿਹਾ ਕਿ ਇੱਥੇ ਮੇਰੀ ਮੂਰਤੀ ਲੱਗੇਗੀ। ਉਹ
ਅੱਛਾ ਬਾਬਾ ਜੀ, ਇਹ ਜਿਹੜਾ ਉੱਪਰਲਾ ਇਹ ਹੈ, ਇਹ ਸਾਰਾ ਰਾਜਾ ਦਸ਼ਰਥ ਦੇ ਟਾਈਮ ਦਾ ਹੀ ਹੈ? ਅੱਛਾ,
ਰਾਜਾ ਦਸ਼ਰਥ ਦੇ ਟਾਈਮ ਦਾ ਹੀ ਇਹ, ਲੇਕਿਨ ਇਹ ਟੁੱਟ ਚੁੱਕਾ ਸੀਗਾ, ਤਕਰੀਬਨ ਹਾਫ ਰਹਿ ਗਿਆ ਸੀ ਇਹ 'ਚੋਂ, ਜੋ ਡਾਕਟਰ ਸਾਹਿਬ ਨੇ ਰਿਪੇਅਰ ਕਰਾਇਆ ਇਹ।
ਮੇਨ ਹਿੱਸਾ ਤਾਂ ਉਸ ਟਾਈਮ ਦਾ ਹੈ।
ਹਾਂ, ਇਹ ਜੋ ਇਹ ਜਿਹੜੇ ਪਿੱਲਰ ਨੇ ਨਾ, ਇਹ ਚਾਰ, ਇਹ ਵਾਲੇ, ਇਹ ਪੂਰਾ ਸੀਗਾ, ਇਹ ਨਹੀਂ ਦੁਬਾਰਾ ਬਣਿਆ।
ਠੀਕ ਹੈ
ਇਹ ਜਿਹੜੀਆਂ ਕੋਠੜੀਆਂ ਨੇ ਇਹ ਦੁਬਾਰਾ ਬਣੀਆਂ ਨੇ, ਕਿਉਂਕਿ ਉਸ ਟਾਈਮ ਇਹ ਜਿਹੜੀ ਬਾਹਰਲੀ ਗੋਲਾਈ ਸੀ।
ਜੀ।
ਹੁਣ ਦੇਖੋ, ਹੁਣ ਇਹ ਚੌਰਸ ਆ ਰਿਹਾ ਨਾ ਇਹ, ਉਸ ਟਾਈਮ ਇਹ ਗੋਲਾਈ 'ਚ ਸਨ ਇਹ, ਮੈਂ ਆਪ ਦੇਖਿਆ ਨੇ ਸਾਡੇ, ਕਿਉਂਕਿ ਅਸਾਂ ਹਾਂ ਪੁਰਾਣੀਆਂ ਸੀ।
ਅੱਛਾ, ਜਿਹੜੀਆਂ ਪੁਰਾਣੀਆਂ ਸੀ। ਠੀਕ ਹੈ।
ਹਾਂਜੀ।
ਸੋ ਇੱਧਰ ਹੋਰ ਵੀ ਕਹਿੰਦੇ ਚ ਬੱਚਾ ਵੀ ਨਿਕਲਿਆ ਇੱਕ ਪੁਰਾਣਾ।
ਇੱਥੇ ਦੇਖੋ ਜੀ, ਉਸ ਟਾਈਮ ਇਹ ਜਦੋਂ ਇਹ ਪੁੱਟਿਆ ਗਿਆ, ਇੱਥੇ ਥੜਾ ਵੀ ਨਿਕਲਿਆ, ਕਿਉਂਕਿ ਕਹਿੰਦੇ ਵੀ ਕਿਸੇ ਨੇ ਇੱਥੇ ਪਹਿਲਾਂ ਵੀ ਪ੍ਰਕਾਸ਼ ਕੀਤਾ ਸੀਗਾ ਉਸ, ਹਾਂ, ਗੁਰੂ ਗ੍ਰੰਥ ਸਾਹਿਬ ਜੀ ਦਾ।
ਮਹਾਰਾਜ ਦਾ, ਪਰ ਗੁਰੂ ਗ੍ਰੰਥ ਸਾਹਿਬ ਜੀ ਦਾ।
ਇਹ ਥੜੇ ਦੀ ਉਦੋਂ ਨਿਸ਼ਾਨੀ ਸੀ, ਇਸੇ ਕਰਕੇ ਡਾਕਟਰ ਸਾਹਿਬ ਨੇ ਇੱਥੇ ਥੜਾ ਬਣਾਇਆ ਇਹ। ਅਤੇ ਉਸ ਤੋਂ ਬਾਅਦ ਇਹਦੇ ਪਿੱਛੇ ਇੱਕ ਚੁਬੱਚਾ ਜਿਹਦੇ 'ਚ ਕਹਿੰਦੇ ਨੇ ਕਿ ਪੁਰਾਣੀਆਂ ਰਾਣੀਆਂ ਪਤਾ ਨਹੀਂ ਨਾ ਇਸ਼ਨਾਨ ਕਰਿਆ ਕਰਦੀਆਂ ਜਾਂ ਕਿਵੇਂ। ਇਹਦੇ ਨਾਲ ਹੀ ਇਹ ਦੇਖੋ ਪਿੱਛੇ,
ਬੱਚਾ ਜ਼ਰੂਰ ਦੇਖਾਂਗੇ ਉਹ ਜਿਹੜਾ ਨਿਕਲਿਆ ਪੁਰਾਤਨ।
ਇਹ ਦੇਖੋ, ਇਹ ਚੁਬੱਚਾ ਜੀ, ਇਹਦੇ ਵਿੱਚ ਪਾਣੀ ਮਤਲਬ ਇਸ਼ਨਾਨ ਕਰਦਿਆਂ ਕਰਦੇ। ਇਹ ਮਿੱਟੀ ਦੇ ਥੱਲਿਓਂ ਸੇਮ ਦਾ ਸੇਮ ਨਿਕਲਿਆ। ਇਹ ਉੱਪਰੋਂ ਜਿੱਥੋਂ ਚਿੱਟੀ ਦੀਵਾਰ ਦਿਖ ਰਹੀ ਹੈ, ਉਦੋਂ ਉੱਪਰ ਤਾਂ ਬਾਅਦ 'ਚ ਰਿਪੇਅਰ ਹੋ ਗਿਆ, ਲੇਕਿਨ ਇਹ ਥੱਲੇ ਵਾਲੀ ਸੇਮ ਚੀਜ਼ ਆ, ਉਹੀ ਪੁਰਾਣੀ ਬਣੀ ਹੋਈ, ਪੁਰਾਣਾ ਬਣਿਆ ਹੋਇਆ।
ਅੱਛਾ, ਨੀਚੇ ਵਾਲਾ ਪੁਰਾਣਾ ਗੋਲਾਈ 'ਚ ਜਿਹੜਾ ਹੈ।
ਦੇਖੋ ਉਹੀ ਉਹ ਧਾਰੀ ਜਿਹੀ ਪਈ ਹੋਈ, ਉਹੀ ਚੂਨੇ ਦਾ ਬਣਿਆ ਹੋਇਆ ਉਹ।
ਠੀਕ ਹੈ।
ਹਾਂਜੀ।
ਕੰਧ ਹੈ ਫਿਰ ਜਿਹੜੀ ਰਾਜਾ ਦਸ਼ਰਥ ਜੀ ਦੇ ਟਾਈਮ ਦੀ ਹੀ ਹੈ?
ਉਦੋਂ ਦੀ ਇਹ ਕੰਧ ਹੈ ਜੀ, ਇਹ ਥੋੜ੍ਹੀ ਬਹੁਤੀ ਟੁੱਟ ਗਈ ਸੀਗੀ ਜਿਹੜੀ ਉੱਪਰੋਂ, ਤੇ ਇਹ ਪੌੜੀਆਂ ਵੀ ਅੱਧੀਆਂ ਕੁ ਟੁੱਟ ਗਈਆਂ ਸੀ, ਇਹ ਦੁਬਾਰਾ ਬਣਾਈਆਂ ਗਈਆਂ ਨੇ ਪੌੜੀਆਂ। ਦੇਖੋ, ਇਹ ਵੱਡੀ ਇੱਟ ਦੀਆਂ ਬਣੀਆਂ ਨੇ।
ਇਹ ਪੌੜੀ ਉਹੀ ਪੌੜੀ ਹੈ ਜਿਹੜੀ ਮਾਤਾ ਕੌਸ਼ਲਿਆ ਜੀ ਦੇ ਸਮੇਂ ਚੱਲਦੀ ਸੀ, ਚੜ੍ਹਦੀ ਸੀ ਜਗ੍ਹਾ,
ਨਹੀਂ ਨਹੀਂ ਨਹੀਂ, ਜਗ੍ਹਾ ਉਹੀ ਸੀ ਹੈ, ਉਹੀ ਪੌੜੀ ਹੈ, ਲੇਕਿਨ ਇਹ ਟੁੱਟਣ ਕਰਕੇ ਫਿਰ ਵੱਡੀ ਇੱਟ ਲਾ ਕੇ ਬਣਾਈ ਹੈ। ਅੱਜ ਕੱਲ੍ਹ ਜੋ ਭੱਠੇ ਦੀ ਇੱਟ ਹੈ, ਚੜ੍ਹਦੀ ਇੱਥੋਂ ਸੇਮ ਪੌੜੀ ਹੈ।
ਮਤਲਬ ਚੜ੍ਹਦੀ ਇੱਥੋਂ ਹੀ ਸੀ ਪੌੜੀ ਪਹਿਲਾਂ? ਠੀਕ ਹੈ।
ਇਹ ਦੇਖੋ, ਉੱਪਰ ਦਾ ਜਾ ਕੇ ਦਿਖਾਵਾਂ ਤੁਹਾਨੂੰ। ਇਹ ਦੇਖੋ, ਇਹ ਪੁਰਾਣੀ ਚੀਜ਼ ਹੈ, ਵੱਧ ਘੱਟ ਇੱਟਾਂ ਲੱਗੀਆਂ ਹੋਈਆਂ ਨੇ।
ਜੀ।
ਇਹ ਚੀਜ਼ ਰਿਪੇਅਰ ਹੋਈ ਹੈ ਬਾਅਦ 'ਚ, ਲੇਕਿਨ ਇਹ ਚੀਜ਼ ਪੁਰਾਣੀ ਹੈ ਉਹੀ ਦੇਖੋ।
ਸੋ ਦਰਸ਼ਕੋ, ਤੁਸੀਂ ਦੇਖ ਸਕਦੇ ਹੋ, ਇਹ ਉਸ ਸਮੇਂ ਦੀ ਇੱਟ ਦੱਸੀ ਜਾਂਦੀ ਹੈ, ਉਸ ਸਮੇਂ ਦੀ ਹੀ ਦੀਵਾਰ ਦੱਸੀ ਜਾ ਰਹੀ ਹੈ ਜਦੋਂ ਰਾਜਾ ਦਸ਼ਰਥ ਹੁੰਦੇ ਸੀ, ਮਾਤਾ ਕੌਸ਼ਲਿਆ ਜੀ ਹੁੰਦੇ ਸੀ, ਭਗਵਾਨ ਰਾਮ ਜੀ ਦੇ ਮਾਤਾ ਜੀ।
ਹਾਂਜੀ।
ਸੋ ਇਹ ਹਾਲਾਂਕਿ ਸਾਈਡਾਂ ਵਾਲੀਆਂ ਥੋੜ੍ਹੀਆਂ ਰਿਪੇਅਰ ਜ਼ਰੂਰ ਕੀਤੀ ਆ, ਪਰ ਕੁਝ ਹਿੱਸਾ ਜਿਹੜਾ ਉਸ ਸਮੇਂ ਦਾ ਹਾਲੇ ਵੀ ਇੱਥੇ ਮੌਜੂਦ ਹੈ। ਸੋ ਪੰਜਾਬ ਦੀ ਧਰਤੀ ਦੇ ਨਾਲ ਇਹ ਇਤਿਹਾਸ ਹੈ, ਕਿਤੇ ਨਾ ਕਿਤੇ ਜੁੜਿਆ ਹੋਇਆ ਦੱਸਿਆ ਜਾਂਦਾ ਹੈ। ਸੋ ਤੁਹਾਨੂੰ ਪਿੰਡ ਦਾ ਉੱਪਰਲਾ ਵਿਊ ਵੀ ਦਿਖਾ ਰਹੇ ਹਾਂ। ਪੁਰਾਣੀ ਇੱਟ ਹੈ। ਆ ਬਾਬਾ ਜੀ, ਇਹ ਫਿਰ ਇਹ ਦੀਵਾਰਾਂ ਹੁੰਦੀਆਂ ਸੀਗੀਆਂ, ਕੀ ਹੈ ਇਹ?
ਇਹ ਦੀਵਾਰ ਦੇਖੋ ਜੀ, ਸਾਡੇ ਦੇਖਣ 'ਚ ਇਹ ਚਾਰ ਚੁਫੇਰੇ ਦੀਵਾਰ ਸੀਗੀ ਕਿਲ੍ਹੇ ਦੇ ਪੂਰੀ। ਉਸ ਤੋਂ ਬਾਅਦ ਜਿਵੇਂ ਜਿਵੇਂ ਟਾਈਮ ਪੈਂਦਾ ਗਿਆ, ਇਹਦੀ ਕਿਸੇ ਨੇ ਜਾਂ ਸਾਰ ਲਈ ਨਹੀਂ, ਰਿਪੇਅਰ ਹੋਈ ਨਹੀਂ। ਉਸ ਤੋਂ ਬਾਅਦ ਇਹ ਗਿਰੀ ਗਈਆਂ ਥੱਲੇ। ਉਸ ਤੋਂ ਬਾਅਦ ਇਹ ਡਾਕਟਰ ਸਾਹਿਬ ਨੇ ਰਿਪੇਅਰ ਕਰਨੀ ਸ਼ੁਰੂ ਕਰੀ ਸੀ ਉੱਧਰੋਂ, ਪਿੱਛੋਂ ਉਹਨਾਂ ਦਿਖਾ ਦਿਓ।
ਠੀਕ ਹੈ।
ਹਾਂ, ਉੱਧਰ ਰਿਪੇਅਰ ਸ਼ੁਰੂ ਕਰੀ ਸੀ, ਲੇਕਿਨ ਬਾਅਦ 'ਚ ਫਿਰ ਕੇਸ ਚੱਲਣ ਕਰਕੇ ਡਾਕਟਰ ਸਾਹਿਬ ਵੀ ਫਿਰ ਚਲੇ ਗਏ ਇੱਥੋਂ।
ਠੀਕ ਹੈ।
ਹਾਂਜੀ
ਅੱਛਾ ਬਾਬਾ ਜੀ, ਅਯੋਧਿਆ ਦੇ ਵਿੱਚ ਵੀ ਰਾਮ ਮੰਦਿਰ ਦਾ ਜਿਹੜਾ ਮਹੂਰਤ ਹੈ, ਯਾਨੀ ਕਿ ਪ੍ਰਾਣ ਪ੍ਰਤਿਸ਼ਠਾ ਹੋਣ ਵਾਲੀ ਹੈ, ਉਸ ਨੂੰ ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ।
ਕੁਝ ਲੋਕ ਨੈਗੇਟਿਵ ਵੀ ਸੋਚ ਰਹੇ ਨੇ ਕਿ ਇੱਕ ਸਿਆਸੀ ਸਟੰਟ ਹੈ।
ਦੇਖੋ, ਉਹ ਕੋਈ ਸਿਆਸੀ ਸਟੰਟ ਤਾਂ ਜੋ ਅੱਜ ਕੱਲ੍ਹ ਦੇ ਜੋ ਵੀ ਸਰਕਾਰਾਂ ਨੇ ਲਾ ਲਓ, ਕੋਈ ਕਹਿ ਨਹੀਂ ਸਕਦੇ। ਲੇਕਿਨ ਜੋ ਅਯੋਧਿਆ 'ਚ ਮੰਦਰ ਬਣਿਆ, ਮੰਦਰ ਕੋਈ ਮਾੜੀ ਚੀਜ਼ ਨਹੀਂ ਹੈ, ਧਰਮ ਕੋਈ ਮਾੜਾ ਨਹੀਂ ਹੈ, ਵਧੀਆ ਗੱਲ ਹੈ, ਮਹਾਰਾਜ ਦਾ ਜਗ੍ਹਾ ਬਣੀ। ਲੇਕਿਨ ਉਸ ਨੂੰ ਇਸ ਨਾਲ ਜ਼ਰੂਰ ਤੋਲਿਆ ਜਾ ਰਿਹਾ ਕਿ ਲੋਕਾਂ ਤੋਂ ਮਤਲਬ ਉਹਦਾ ਸਿਆਸੀ ਲਾਹਾ ਜ਼ਿਆਦਾ ਲਿਆ ਜਾ ਰਿਹਾ। ਸਿਆਸੀ ਲਾਹਾ ਇਸ ਤਰ੍ਹਾਂ ਲਿਆ ਜਾ ਰਿਹਾ ਕਿ ਕੁਛ ਲੋਕ ਕਹਿ ਰਹੇ ਨੇ ਕਿ ਉੱਥੇ ਮਸਜਿਦ ਸੀਗੀ, ਮਸਜਿਦ ਢਾਹ ਕੇ ਮੰਦਰ ਬਣਾ ਤਾ ਹੈ। ਜੇ ਮੰਦਰ ਬਣਾਉਣਾ ਸੀ, ਚਲੋ ਇੱਕ ਸਾਈਡ ਮਸਜਿਦ ਰਹਿ ਜਾਂਦੀ, ਇੱਕ ਸਾਈਡ ਮੰਦਰ ਬਣ ਜਾਂਦਾ, ਵਧੀਆ ਗੱਲ ਸੀ।
ਜਿਵੇਂ ਇੱਥੇ ਮੇਨ ਨਿਸ਼ਾਨ ਸਾਹਿਬ ਵੀ ਲੱਗਿਆ ਹੋਇਆ, ਮਾਤਾ ਦੀ ਮੂਰਤੀ ਵੀ ਅੰਦਰ ਹੈ।
ਮਾਤਾ ਜੀ, ਹਾਂਜੀ, ਦੇਖੋ ਜਿਵੇਂ ਇਸ ਦੇ ਅੰਦਰ ਮਾਤਾ ਦੀ ਮੂਰਤੀ ਵੀ ਹੈ, ਨਿਸ਼ਾਨ ਸਾਹਿਬ ਲੱਗੇ ਨੇ। ਪਹਿਲਾਂ ਮਹਾਰਾਜ ਦੀ ਇੱਥੇ ਗ੍ਰੰਥ ਸਾਹਿਬ ਵੀ ਸੀਗੇ, ਲੇਕਿਨ ਜਿਵੇਂ ਕਮੇਟੀ ਆਈ ਅਤੇ ਉਹਨਾਂ ਨੇ ਕਿਹਾ ਕਿ ਮੰਦਰ ਬਾਹਰ ਕੱਢ ਲਓ ਇੱਕ ਸਾਈਡ 'ਤੇ ਅਤੇ ਅੰਦਰ ਗੁਰਦੁਆਰਾ ਬਣਾ ਲਓ, ਜਾਂ ਗੁਰਦੁਆਰਾ ਸਾਹਿਬ ਬਾਹਰ ਕੱਢ ਲਓ, ਅੰਦਰ ਮੰਦਰ ਬਣਾ ਲਓ। ਇਸ ਚੀਜ਼ ਦਾ ਫੈਸਲਾ ਨਹੀਂ ਹੋ ਸਕਿਆ, ਜਿਸ ਕਰਕੇ ਉਹ ਮਹਾਰਾਜ ਦਾ ਗ੍ਰੰਥ ਸਾਹਿਬ ਜੋ ਗੁਰਦੁਆਰਾ ਬਾਉਲੀ ਸਾਹਿਬ ਮਲਾਪਸਰ, ਜੋ 1 ਕਿਲੋਮੀਟਰ ਹੈ ਇੱਥੋਂ, ਉੱਥੇ ਮਤਲਬ ਵਾਪਸ ਕਰ ਗਏ ਉਹ।
ਇੱਥੇ ਕੋਈ ਗੁਰੂ ਸਾਹਿਬਾਨ ਵੀ ਆਏ ਨੇ 10 ਗੁਰੂ ਸਾਹਿਬਾਨਾਂ ਚੋਂ?
10 ਗੁਰੂ ਇਹਨਾਂ ਦੀ ਇੰਨੀ ਨੌਲੇਜ ਨਹੀਂ ਹੈਗੀ, ਲੇਕਿਨ ਬਾਬਾ ਬੰਦਾ ਸਿੰਘ ਬਹਾਦਰ ਜ਼ਰੂਰ ਆਏ ਨੇ, ਕਹਿੰਦੇ ਉਹਨਾਂ ਨੇ ਆ ਕੇ ਇੱਥੇ ਨਿਸ਼ਾਨ ਸਾਹਿਬ ਚੜ੍ਹਾਏ ਸੀਗੇ।
ਠੀਕ ਹੈ।
ਹਾਂਜੀ,
ਇਹ ਨਿਸ਼ਾਨ ਸਾਹਿਬ ਉਸੇ ਦੀ ਪ੍ਰਤੀਕ ਹੈ ਉਸ ਸਮੇਂ ਦੀ, ਜਦੋਂ ਖਾਲਸਾ ਰਾਜ ਆਉਣ ਤੋਂ ਪਹਿਲਾਂ।
ਉਸੇ ਦਾ ਹੀ ਪ੍ਰਤੀਕ ਹੈ, ਆਉਣ ਤੋਂ ਪਹਿਲਾਂ।
ਠੀਕ ਹੈ।
ਹਾਂਜੀ।
ਅੱਛਾ, ਤੁਹਾਨੂੰ ਲੱਗਦਾ ਹੈ ਕਿ ਘੜਾਮ ਪਿੰਡ ਨਾਲ ਵੀ ਕਿਤੇ ਨਾ ਕਿਤੇ ਵਿਤਕਰਾ ਹੋਇਆ ਹੈ? ਉਸ ਤਰ੍ਹਾਂ ਇਸ ਨੂੰ ਨਹੀਂ ਦਰਸਾਇਆ ਗਿਆ ਜਿਸ ਤਰ੍ਹਾਂ ਦਰਸਾਉਣਾ ਚਾਹੀਦਾ ਸੀ, ਜਿੰਨਾ ਇਤਿਹਾਸ ਸਨਾਤਨ ਨਾਲ ਜੁੜਿਆ ਹੋਇਆ ਸੀ?
ਵਿਤਕਰਾ ਤਾਂ ਦੇਖੋ ਜੀ ਇਸ ਤਰ੍ਹਾਂ ਹੋਇਆ ਕਿ ਜੋ ਚੀਜ਼ ਘੜਾਮ 'ਚ ਹੈ ਉਹ ਆਮ ਜਗ੍ਹਾ ਨਹੀਂ ਹੈ।
ਹੂੰ
ਇਸ ਇਲਾਕੇ ਦੇ ਵਿੱਚ ਘੜਾਮ ਸਭ ਤੋਂ ਪਵਿੱਤਰ ਪਿੰਡ, ਜਿੱਥੇ ਪੀਰ ਭੀਖਮ ਸ਼ਾਹ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਸਿਜਦਾ ਕੀਤਾ, 9 ਦਿਨਾਂ ਦੇ ਸੀਗੇ ਜਦੋਂ ਉਹਨਾਂ ਨੇ ਚੜ੍ਹਦੇ ਵੱਲ ਨਮਾਜ਼ ਪੜ੍ਹੀ ਤੇ ਉਹਨਾਂ ਨੂੰ ਉਹਨਾਂ ਦੇ ਮੁਰੀਦ ਕਹਿਣ ਲੱਗੇ ਕਿ ਤੁਸੀਂ ਮਤਲਬ ਕਹਿਣ ਵੀ ਬੌਰੇ ਹੋ ਗਏ ਨੇ, ਇਹਨਾਂ ਪਹਿਲਾਂ ਲਹਿੰਦੇ ਵੱਲ ਉਹ ਪੜ੍ਹਦੇ ਸੀਗੇ ਨਮਾਜ਼, ਅੱਜ ਇਹਨਾਂ ਚੜ੍ਹਦੇ ਵੱਲ ਮੂੰਹ ਕਰ ਲਿਆ।
ਹੂੰ
ਲੇਕਿਨ ਪੀਰ ਭੀਖਮ ਸ਼ਾਹ ਨੇ ਉਸ ਟਾਈਮ ਦੱਸਿਆ ਕਿ ਜੋ ਦੁਨੀਆ ਦਾ ਵਾਲੀ ਹੈ ਉਹ ਪਟਨੇ 'ਚ ਪੈਦਾ ਹੋਇਆ। ਫਿਰ ਉਹਨਾਂ ਨੇ ਇੱਥੋਂ ਜਾ ਕੇ ਉਹਨਾਂ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕੀਤੇ। ਉਸ ਤੋਂ ਬਾਅਦ ਦਰਸ਼ਨ ਕਰਨ ਤੋਂ ਬਾਅਦ ਜਿਵੇਂ ਗੁਰੂ ਗੋਬਿੰਦ ਸਿੰਘ ਦੁਬਾਰਾ ਯੁੱਧਾਂ ਜੰਗਾਂ ਕਰਦੇ ਹੋਏ ਦੁਬਾਰਾ ਆਪਣੇ ਆਏ ਨੇ ਇੱਥੇ, ਉਸ ਟਾਈਮ ਉਹ ਪੀਰ ਭੀਖਮ ਸ਼ਾਹ ਨੂੰ ਮਿਲਣ ਆਏ ਨੇ, ਜੋ ਪਿੰਡ ਤੋਂ ਬਾਹਰ 1 ਕਿਲੋਮੀਟਰ ਗੁਰਦੁਆਰਾ, ਉਹਦਾ ਨਾਮ ਮਲਾਪਸਰ ਹੈ। ਔਰ ਪੀਰ ਭੀਖਮ ਸ਼ਾਹ ਨੂੰ ਪਤਾ ਲੱਗਿਆ ਕਿ ਗੁਰੂ ਆ ਰਹੇ ਨੇ ਇੱਥੇ, ਉਹਨਾਂ ਨੇ ਅੱਗੋਂ ਜਾ ਕੇ ਫਿਰ ਉੱਥੇ ਮਿਲਾਪ ਕੀਤਾ ਬੌਲੀ ਸਾਹਿਬ ਗੁਰਦੁਆਰੇ।
ਹੂੰ ਤੁਹਾਨੂੰ ਲੱਗਦਾ ਹੈ ਕਿ ਪੰਜਾਬ 'ਚ ਇਹ ਜਗ੍ਹਾ ਹੋਣ ਕਰਕੇ ਇਸ ਕਰਕੇ ਇਸ ਨਾਲ ਵਿਤਕਰਾ ਹੋਇਆ ਹੋ ਸਕਦਾ ਹੈ, ਉਸ ਤਰ੍ਹਾਂ ਨਹੀਂ ਜਿਵੇਂ ਦਰਸਾਇਆ ਗਿਆ, ਜਿਸ ਤਰ੍ਹਾਂ ਦਰਸਾਉਣਾ ਚਾਹੀਦਾ, ਜਿਵੇਂ ਅਯੋਧਿਆ ਵਾਲੇ ਰਾਮ ਮੰਦਿਰ ਨੂੰ ਹਾਈਲਾਈਟ ਕੀਤਾ ਗਿਆ?
ਦੇਖੋ, ਅਯੋਧਿਆ ਵਾਲਾ ਰਾਮ ਮੰਦਿਰ ਹੈ ਜੋ, ਉਹ ਹਿੰਦੂ ਇਲਾਕੇ 'ਚ ਪੈਣ ਕਰਕੇ ਉਹਨੂੰ ਜ਼ਿਆਦਾ ਹਾਈਲਾਈਟ ਹੋ ਗਿਆ। ਇਸ ਪਿੰਡ ਦੀ ਕਿਸੇ ਨੇ ਸਾਰ ਇਸੇ ਲਈ ਨਹੀਂ ਲਈ, ਨਾ ਤਾਂ ਕੋਈ ਆਗੂ ਬਣਿਆ ਇੱਧਰ, ਨਾ ਕੋਈ ਕਿਸੇ ਨੇ ਆ ਕੇ ਇਹਦੀ ਸਾਰ ਲਈ।
ਹੂੰ
ਜੇ ਕੋਈ ਮੌਕੇ ਦੀ ਸਰਕਾਰ ਕੋਈ, ਜਿਵੇਂ ਹੁਣ MLA Sardar Harmeet Singh Pathan Majra ਨੇ, ਹੁਣ ਉਹ ਇੱਕ ਦੋ ਵਾਰੀ ਆਏ ਨੇ, ਉਹ ਕਹਿ ਰਹੇ ਨੇ ਕਿ ਅਸੀਂ ਇਹਦਾ ਕੋਈ ਸੁਧਾਰ ਕਰਾਂਗੇ। ਕੋਈ ਇਹੋ ਜਿਹਾ ਪਹਿਲਾਂ ਆਗੂ ਸਾਡੇ ਇਲਾਕੇ ਦਾ ਹੁੰਦਾ ਅਤੇ ਸਾਡਾ ਪਿੰਡ ਵੀ ਅੱਜ ਇਹਦਾ ਇਤਿਹਾਸ ਹੁੰਦਾ ਕੋਈ ਚੰਗਾ ਵਧੀਆ, ਕਿਉਂਕਿ ਜਿੰਨੀ ਇੱਥੇ ਮਹਾਰਾਜ ਦੀ ਮਿਹਰ ਹੈ, ਪੀਰ ਭੀਖਮ ਸ਼ਾਹ ਇੱਥੇ ਨੇ, ਸ਼ਿਵ ਜੀ ਦਾ ਮੰਦਿਰ ਦੇਖੋ ਇੱਥੇ ਵੱਡਾ, ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਗੁਰਦੁਆਰਾ ਸਾਹਿਬ ਦੇਖੋ, ਉਹ ਨਿਸ਼ਾਨ ਸਾਹਿਬ ਸਾਹਮਣੇ ਦਿਖ ਰਿਹਾ, ਅਤੇ ਇੱਥੇ ਵੀ ਉਹ ਆਏ ਨੇ।
ਹੂੰ ਹੂੰ ਹੂੰ
ਅਤੇ ਇਹ ਪਿੰਡ ਅੱਜ ਇਹਦਾ ਇਤਿਹਾਸ ਕੁਛ ਅਲੱਗ ਹੀ ਸ਼ੋਅ ਕਰਦੇ ਇਹ।
ਹੂੰ
ਇਸ ਨੂੰ ਦੇਖਦੇ ਹੋਏ ਇੱਥੇ ਕਿਸੇ ਨੇ ਕੋਈ ਸੁਧਾਰ ਨਹੀਂ ਕੀਤਾ, ਕਿਸੇ ਸਮੇਂ ਦੀ ਸਰਕਾਰ ਨੇ ਆ ਕੇ ਇਹ ਨਹੀਂ ਕਿਹਾ ਕਿ ਇਹ ਪਿੰਡ ਦਾ ਕੋਈ ਸੁਧਾਰ ਕਰੀਏ।
ਠੀਕ ਹੈ।
ਨਹੀਂ ਤਾਂ ਇਹ ਅੱਜ ਇਹ ਕਿਲ੍ਹਾ, ਇਹੋ ਜਿਹੀਆਂ ਚੀਜ਼ਾਂ ਕੋਈ ਢਹਿਣ ਲਾਇਕ ਨਹੀਂ ਹੈ, ਇਹ ਚੀਜ਼ਾਂ ਸਾਂਭਣ ਵਾਲੀਆਂ ਨੇ, ਹੈ ਨਹੀਂ।
ਹੂੰ ਹੂੰ
ਇਹਨਾਂ ਨਾਲ ਹੀ ਸਾਡਾ ਵਿਰਸਾ, ਸਾਡਾ ਇਤਿਹਾਸ ਇਹਨਾਂ ਨਾਲ ਹੀ ਜੁੜਿਆ ਹੋਇਆ। ਇਹੋ ਜਿਹੀਆਂ ਚੀਜ਼ਾਂ ਸਾਂਭ ਕੇ ਰੱਖਣੀ ਚਾਹੀਦੀਆਂ ਗੌਰਮੈਂਟ ਨੂੰ, ਹੈ ਕਿ ਨਹੀਂ?
ਹੂੰ ਅੱਛਾ, ਕੋਰਟ 'ਚ ਵੀ ਕੇਸ ਗਿਆ ਇਸ ਕਿਲ੍ਹੇ ਨੂੰ ਲੈ ਕੇ, ਉਸ ਤੋਂ ਬਾਅਦ ਵੀ ਕੁਝ ਨਹੀਂ ਹੋ ਸਕਿਆ, ਕੀ ਕੋਈ ਕੋਰਟ ਕੇਸ ਹਾਰ ਗਏ?
ਇਹਨਾਂ ਦਾ ਕੋਈ। ਉਸ ਤੋਂ ਬਾਅਦ ਇਹ ਡਾਕਟਰ ਮਨਜੀਤ ਸਿੰਘ ਨੇ ਕੇਸ ਜਦੋਂ ਰਿਪੇਅਰ ਕਰਨਾ ਸੀਗਾ ਉਦੋਂ ਕੇਸ ਚੱਲਿਆ, ਲੇਕਿਨ ਉਹ ਤੋਂ ਬਾਅਦ ਕੀ ਹੋਇਆ, ਕੇਸ ਕਿਵੇਂ ਹਾਰੇ ਨੇ।
ਅੱਛਾ ਬਾਬਾ ਜੀ, ਇਸ ਕਿਲ੍ਹੇ ਨੂੰ ਲੈ ਕੇ ਜਾਂ ਕਹਿ ਸਕਦੇ ਹਾਂ ਇਸ ਸਥਾਨ ਨੂੰ ਲੈ ਕੇ ਕੋਰਟ 'ਚ ਵੀ ਕੇਸ ਗਿਆ, ਕਿਹਾ ਜਾਂਦਾ ਕਿ ਕੋਈ ਡਾਕਟਰ ਸਾਹਿਬ ਸੀ ਜਿਹੜੇ ਇਸ ਦੀ ਸਾਂਭ ਸੰਭਾਲ ਕਰਨਾ ਚਾਹੁੰਦੇ ਸੀ, ਪਰ ਵਿਰੋਧੀ ਧਿਰ ਦੇ ਵਿੱਚ ਕੌਣ ਸੀ ਜਿਨ੍ਹਾਂ ਨੇ ਇਸ ਕਿਲ੍ਹੇ ਦੇ ਖਿਲਾਫ ਜਿਹੜੀ ਉਹ ਕੀਤਾ, ਕੇਸ ਕੀਤਾ? ਮਾਮਲਾ ਕੀ ਸੀ ਉਹ ਪੂਰਾ?
ਇਹ ਮਾਮਲਾ ਸੀ ਕਿ ਇੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਆਏ ਸੀ, ਜਥੇਦਾਰ ਹਨੂੰਮਾਨ ਸਿੰਘ ਜੀ ਆਏ ਸੀ, ਇੱਥੇ ਮਹਾਰਾਜ ਦਾ ਪ੍ਰਕਾਸ਼ ਕੀਤਾ ਗਿਆ ਸੀ।
ਜੀ। ਠੀਕ ਹੈ।
ਕਿਉਂਕਿ ਅੱਗੇ ਮੂਰਤੀ ਸਥਾਪਨਾ ਸੀ, ਉਹਦੇ ਕਰਕੇ ਵਿਵਾਦ ਚੱਲ ਗਿਆ।
ਹੂੰ
ਉਹ ਤੋਂ ਬਾਅਦ ਫਿਰ ਮਹਾਰਾਜ ਦਾ ਸਰੂਪ ਇੱਥੋਂ ਚੱਕ ਕੇ ਗੁਰਦੁਆਰਾ ਸਾਹਿਬ ਭੇਜਿਆ ਗਿਆ। ਫਿਰ ਹੁਣ ਰਾਮ ਮੰਦਿਰ ਡਾਕਟਰ ਮਨਜੀਤ ਸਿੰਘ ਰੰਧਾਵਾ, ਜੋ ਉਹਨਾਂ ਨੇ ਕਿ ਇਹ ਸਾਰੇ ਹੀ ਇੱਟ ਕੱਲੀ ਕੱਲੀ ਇੱਟ ਬਾਹਰੋਂ ਲਿਆ ਕੇ, ਸੀਮਿੰਟ ਲਿਆ ਕੇ ਇਹਨਾਂ ਮੰਦਿਰ ਬਣਾਇਆ ਹੈ।
ਹੂੰ ਹੂੰ ਅੱਛਾ, ਇਹ ਮੈਂ ਕੇਸ ਪੁੱਛ ਰਿਹਾ ਕਿਹਨੇ ਕੀਤਾ ਸੀ, ਪਰ ਦੂਜੀ ਧਿਰ ਕਿਹੜੀ ਸੀਗੀ?
ਦੂਜੀ ਧਿਰ ਕੋਈ ਨਹੀਂ ਸੀ, ਇਹੋ ਹੀ ਸੀ ਆਪਣੇ ਵਾਤਕ ਭਾਗ ਵਾਲਿਆਂ ਨੇ।
ਅੱਛਾ।
ਹਾਂਜੀ।
ਤੇ ਹੁਣ ਸਰਕਾਰ ਵੱਲੋਂ ਕੋਈ ਉਪਰਾਲਾ ਹੁਣ ਮੌਜੂਦਾ ਸਮੇਂ ਕੀਤਾ ਜਾ ਰਿਹਾ ਕਿ ਨਹੀਂ?
ਕੋਈ ਨਹੀਂ ਕੀਤਾ ਜਾ ਰਿਹਾ ਜੀ।
ਤੁਸੀਂ ਕਿੰਨੇ ਸਮੇਂ ਤੋਂ ਉਰੇ ਸੇਵਾ ਕਰ ਰਹੇ ਹੋ?
ਇੱਥੋਂ 22-23 ਸਾਲ ਹੋ ਗਏ ਨੇ।
ਤੁਸੀਂ 22-23 ਸਾਲਾਂ ਤੋਂ ਉਰੇ ਮੌਜੂਦ ਹੋ।
ਹਾਂਜੀ।
ਤੇ ਤੁਹਾਡੇ ਸਾਹਮਣੇ ਕਿਲ੍ਹੇ ਦੀਆਂ ਕੰਧਾਂ ਢਹੀਆਂ ਵੀ ਹੋਣਗੀਆਂ।
ਹਾਂਜੀ, ਇਹ ਤੂੰ ਮੋਣ ਤੂਫਾਨ ਜਿਹਾ ਆਇਆ ਸੀ, ਇਹ ਕੰਧ ਬਣਾ ਰਹੇ ਸੀ ਤੋ ਰੋਕ ਲਾਤੀ, ਇਹ ਬਾਅਦ ਚ ਤੂਫਾਨ ਜਿਹਾ ਆਇਆ ਤੇ ਸਾਰੀ ਗਿਰ ਗਈ।
ਹੂੰ ਹੂੰ। ਬਾਬਾ ਜੀ, ਇਹ ਜਿਹੜਾ ਪਿੰਡ ਹੈ ਕਿਹੜੇ ਯੁੱਗ ਦਾ ਹੈ?
ਇਹ ਤ੍ਰੇਤੇ ਯੁੱਗ ਦਾ ਜੀ।
ਤ੍ਰੇਤੇ ਯੁੱਗ ਦਾ, ਭਗਵਾਨ ਰਾਮ ਜੀ ਹੋਰਾਂ ਦੇ ਯੁੱਗ ਦਾ।
ਹਾਂਜੀ। ਹਾਂਜੀ। ਇਹ ਕਿਉਂਕਿ ਇਹਨਾਂ ਦੇ ਜਿਹੜੇ ਦਾਦਾ ਸੀ, ਨਾਨਾ ਸੀ, ਮਨੂ ਮਹੰਤ ਤੇ ਰਾਜਾ ਕੌਸ਼ਲ ਨਰੇਸ਼।
ਅੱਛਾ ਅੱਛਾ, ਰਾਮ ਜੀ ਦੇ ਨਾਨਾ ਜੀ।
ਨਾਨਾ ਜੀ।
ਅੱਛਾ, ਉਹ ਇਸ ਇੱਥੋਂ ਇੱਥੇ ਰਹੇ
ਹਾਂ, ਇਸ ਸਥਾਨ ਸੀ ਉਹਨਾਂ ਦਾ, ਘਰ ਸੀ ਉਹਨਾਂ ਦਾ ਹਾਂਜੀ, ਮਾਤਾ ਕੌਸ਼ਲਿਆ ਦੇ ਪੇਕੇ ਘਰ ਸੀ।
ਪੰਜਾਬ 'ਚ। ਠੀਕ ਹੈ। ਤੇ ਰਾਮ ਜੀ ਦਾ ਜਨਮ ਨੂੰ ਲੈ ਕੇ ਵੀ ਬਹੁਤ ਸਾਰੇ ਗੱਲਾਂ ਸਾਹਮਣੇ ਆਉਂਦੀਆਂ ਨੇ, ਕੋਈ ਕਹਿੰਦਾ ਕਿਤੇ ਹੋਇਆ, ਕੋਈ ਕਿਤੇ। ਤੁਹਾਡੇ ਮੁਤਾਬਿਕ ਕੀ ਇੱਥੇ ਹੋਇਆ ਹੋਊਗਾ? ਕਿਉਂਕਿ ਸਾਡੇ ਆਪਣੇ ਹੁੰਦਾ ਰਿਵਾਜ ਕਈਆਂ ਦੇ ਕਿ ਪੇਕੇ ਆ ਜਾਂਦੀ ਹੈ ਜਦੋਂ ਛਿੱਲੇ 'ਚ ਧੀ ਭੈਣ ਹੁੰਦੀ ਹੈ, ਕੀ ਫਿਰ ਉਹ ਜਨਮ ਹੈ ਰਾਮਚੰਦਰ ਜੀ ਦਾ, ਭਗਵਾਨ ਜੀ ਦਾ, ਉਰੇ ਹੋਇਆ?
ਹਾਂਜੀ। ਹਾਂਜੀ, ਇੱਥੇ ਹੋਇਆ ਸੀ।
ਪਰ ਪੰਜਾਬ 'ਚ ਹੋਇਆ, ਪਰ ਕਿਹਾ ਜਾਂਦਾ ਅਯੋਧਿਆ 'ਚ ਹੋਇਆ ਜਾਂ ਹੋਰ ਥਾਵਾਂ 'ਤੇ ਹੋਇਆ।
ਹਾਂਜੀ। ਅਯੁੱਧਿਆ 'ਚ ਤੇ ਉਹਨਾਂ ਦਾ ਘਰ ਏ, ਜੱਦੀ ਘਰ ਏ ਉਹਨਾਂ ਦਾ
ਅੱਛਾ। ਹੂੰ
ਆਪਣਾ ਘਰ। ਇਹ ਨਾਨਕਾ ਘਰ ਏ, ਜਿੱਥੇ ਕਿ ਜਨਮ ਪਹਿਲੇ ਤ੍ਰੇਤੇ ਯੁੱਗ 'ਚ ਜਿਹੜਾ ਬੱਚਾ ਹੁੰਦਾ ਸੀ ਉਹ ਨਾਨਕੇ ਘਰ ਹੁੰਦਾ ਸੀ।
ਹੂੰ
ਤੇ ਮਾਤਾ ਕੌਸ਼ਲਿਆ ਦਾ ਪਹਿਲਾਂ ਕੌਸ਼ਲਿਆ ਜੀ ਦਾ ਜਨਮ ਹੋਇਆ, ਉਦੋਂ ਕੌਸ਼ਲਪੁਰੀ ਰੱਖਿਆ ਗਿਆ ਨਾਂ।
ਹੂੰ।
ਜਦੋਂ ਸ਼੍ਰੀ ਰਾਮਚੰਦਰ ਜੀ ਦਾ ਨਾਂ ਰੱਖਿਆ, ਜਨਮ ਹੋਇਆ ਇੱਥੇ, ਉਹਦਾ ਨਾਂ ਕੋ ਰਾਮ ਰੱਖਿਆ ਗਿਆ।
ਸ਼੍ਰੀ ਰਾਮਚੰਦਰ ਜੀ ਦਾ ਨਾਮ ਕੋ ਰਾਮ।
ਹਾਂਜੀ, ਕੋ ਰਾਮ।
ਫਿਰ ਰਾਮਚੰਦਰ ਜੀ ਦਾ ਨਾਮ ਬਾਅਦ 'ਚੋਂ।
ਤੇ ਫਿਰ ਇਹਨਾਂ ਨੇ ਹਿੰਦੂ ਮੁਸਲਮਾਨ ਸੀ ਇੱਥੇ, ਉਹ ਕੋ ਰਾਮ ਦਾ ਨਾਂ ਨਹੀਂ ਸੀ ਲੈਂਦੇ, ਉਹ ਕਰਾਮ ਕਰਤਾ।
ਹੂੰ। ਅੱਛਾ
ਕਰਾਮ ਤੋਂ ਹੁਣ ਕੜਾਮ ਹੈ।
ਅੱਛਾ, ਇਸ ਪਿੰਡ ਦਾ ਨਾਮ।
ਹਾਂਜੀ।
ਮੁਗਲਾਂ ਦਾ ਰਾਜ ਰਿਹਾ ਇਸ ਕਿਲ੍ਹੇ 'ਤੇ।
ਹਾਂਜੀ, ਮੁਗਲਾਂ ਦਾ ਰਾਜ ਰਿਹਾ, ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਫਤਿਹ ਕੀਤਾ ਇਹ ਕਿਲ੍ਹਾ ਤੇ ਜਥੇਦਾਰ ਹਨੂੰਮਾਨ ਸਿੰਘ ਨੇ।
ਠੀਕ ਹੈ। ਹੂੰ। ਅੱਛਾ, ਕੀ ਰਾਮਚੰਦਰ ਜੀ ਵੀ ਇਸ ਪਿੰਡ ਦੀਆਂ ਜਾਂ ਇਸ ਕਿਲ੍ਹੇ ਦੀਆਂ ਚਾਰ ਦੀਵਾਰੀ ਦੇ ਖੇਡਦੇ ਰਹੇ ਹੋਣਗੇ?
ਹਾਂਜੀ। ਹਾਂਜੀ, ਖੇਡਦੇ ਰਹੇ ਨੇ। ਜਦੋਂ ਨਾਨਕੇ ਘਰ ਆਪਾਂ ਜਨਮ ਹੁੰਦਾ ਮਾਮੇ ਘਰ ਤੇ ਆਪਾਂ ਜਾਂਦੇ ਹਾਂ ਤੇ ਖੇਡਦੇ ਵੀ ਹਾਂ।
ਹਾਂ।
ਤੇ ਹੁਣ ਗੋਦ 'ਚ ਉਹਦੇ ਬੈਠੇ ਹੋਏ ਨੇ ਰਾਮ ਜੀ ਮਾਤਾ ਕੌਸ਼ਲਿਆ ਦੇ ਥੱਲੇ ਮੰਦਿਰ ਦੇ ਵਿੱਚ।
ਹੂੰ ਹੂੰ। ਮਾਂ ਸੀਤਾ ਵੀ ਕਦੇ ਉਰੇ ਆਏ ਵਿਆਹ ਤੋਂ ਬਾਅਦ, ਰਾਮਚੰਦਰ ਜੀ ਲੈ ਕੇ ਆਏ?
ਇਹ ਨਹੀਂ ਪਤਾ ਜੀ, ਇਹਦਾ ਨਹੀਂ ਪਤਾ।
ਇਹਦਾ ਇਤਿਹਾਸ ਨਹੀਂ ਪਤਾ ਹਜੇ। ਠੀਕ ਹੈ, 14 ਸਾਲ ਦਾ ਬਨਵਾਸ ਤੇ ਚਲੇ ਗਏ ਸੀ ਉਸ ਤੋਂ ਬਾਅਦ।
ਹਾਂਜੀ, 14 ਸਾਲ ਤੇ ਬਨਵਾਸ ਚਲੇ ਗਏ ਸੀ, ਇਹ ਨਹੀਂ ਪਤਾ ਮੁੜ ਕੇ।
ਠੀਕ ਹੈ। ਅੱਛਾ, ਫਿਰ ਇੱਥੋਂ ਅਯੋਧਿਆ ਕਿਵੇਂ ਜਾਣਾ ਹੋਇਆ ਇਹਨਾਂ ਦਾ ਜਦੋਂ ਰਹਿੰਦੇ ਉਰੇ ਸੀਗੇ?
ਅਯੁੱਧਿਆ ਇਹ ਰਾਜਾ ਦਸ਼ਰਥ ਇੱਥੇ ਸ਼ਿਕਾਰ ਖੇਡਣ ਆਉਂਦਾ ਸੀ।
ਹੂੰ
ਕਿਉਂਕਿ ਫਿਰ ਇੱਥੇ ਕੌਸ਼ੱਲਿਆ ਮਾਤਾ ਸੀ ਇਹਨਾਂ ਦੀ ਘਰ ਦੀ, ਰਾਜੇ ਦਸ਼ਰਥ ਦੀ।
ਮਾਤਾ ਸੀਗੇ, ਜੀ।
ਫਿਰ ਇਹਨਾਂ ਦਾ ਮੇਲ ਜੋਲ ਹੋ ਗਿਆ ਤੇ ਉਹਨਾਂ ਨੇ ਰਾਜੇ ਨੇ, ਕੌਸ਼ਲ ਨਰੇਸ਼ ਨੇ ਰਾਜਾ ਦਸ਼ਰਥ ਨਾਲ ਤੈਅ ਕਰ ਦਿੱਤਾ ਰਿਸ਼ਤਾ।
ਰਿਸ਼ਤਾ।
ਫਿਰ ਆਣ ਕੇ ਉਹਨਾਂ ਦਾ ਇੱਥੇ ਵਿਆਹ ਹੋਇਆ।
ਠੀਕ।
ਬਰਾਤ ਜਿਹੜੀ ਠਹਿਰੀ ਏ ਗੁਰਦੁਆਰਾ ਮਲਾਪਸਰ, ਉੱਥੇ ਬੋਲੀ ਸਾਹਿਬ ਬਣਾਇਆ ਗਿਆ ਇਹਨਾਂ ਨੇ।
ਅੱਛਾ, ਜਿਹੜਾ ਬੋਲੀ ਸਾਹਿਬ ਉੱਥੇ ਬਣਿਆ ਉਹ ਰਾਜਾ ਦਸ਼ਰਥ ਦੇ ਟਾਈਮ ਦਾ ਬਣਿਆ ਹੋਇਆ।
ਉਹ ਤ੍ਰੇਤੇ ਯੁੱਗ ਦਾ ਬਣਾਇਆ ਹੀ ਹੈ, ਕਿਉਂਕਿ ਬਰਾਤ ਠਹਿਰੀ ਸੀ, ਪਾਣੀ ਦੇ ਸਾਧਨ ਕੋਈ ਨਹੀਂ ਸੀ ਉੱਥੇ, ਫਿਰ ਉਹਨਾਂ ਪਾਣੀ ਦਾ ਸਾਧਨ ਕਰਕੇ ਤੇ ਉਹ ਬਣਾਇਆ ਗਿਆ।
ਅੱਜ ਉੱਥੇ ਗੁਰੂ ਘਰ ਹੈ।
ਹਾਂਜੀ, ਅੱਜ ਗੁਰੂ ਘਰ ਹੈ।
ਗੁਰੂ ਘਰ ਕਿਸ ਦੀ ਯਾਦ 'ਚ ਬਣਾਇਆ ਗਿਆ? ਕਿਉਂਕਿ ਉਹ ਤਾਂ
ਇਹ ਜਦੋਂ ਦਸਵੇਂ ਪਾਤਸ਼ਾਹ ਦਾ ਜਨਮ ਹੋਇਆ ਪਟਨੇ ਦੇ ਵਿੱਚ, ਪੀਰ ਭੀਖਮ ਸ਼ਾਹ ਨੇ ਚੜ੍ਹਦੇ ਵੱਲ ਨਮਾਜ਼ ਪੜ੍ਹੀ ਕਿ ਜਿਹੜੇ ਨਾਲ ਦੇ ਸੀ ਉਹ ਲਹਿੰਦੇ ਵੱਲ ਪੜ੍ਹਦੇ ਸੀ, ਇਹਨਾਂ ਚੜ੍ਹਦੇ ਵੱਲ ਪੜ੍ਹ ਲਈ। ਕਹਿੰਦੇ ਕਿ ਅੱਲਾ ਸਾਡਾ ਅੱਜ ਇੱਧਰ ਆ ਗਿਆ। ਫਿਰ ਉਹਦੀ ਉੱਥੇ ਪਟਨੇ 'ਚ ਜਾ ਕੇ ਪੀਰ ਭੀਖਮ ਸ਼ਾਹ ਜੀ ਤੇ ਦਸਵੇਂ ਪਾਤਸ਼ਾਹ ਦੇ ਦਰਸ਼ਨ ਕੀਤੇ। ਤੇ ਫਿਰ ਦਸਵੇਂ ਪਾਤਸ਼ਾਹ ਜੀ ਇਹ ਜਦੋਂ ਪੀਰ ਭੀਖਮ ਸ਼ਾਹ ਬਜ਼ੁਰਗ ਹੋ ਗਏ, ਬਿਰਧ ਹੋ ਗਏ, ਫਿਰ ਆਣ ਕੇ ਇਹਨਾਂ ਨੂੰ ਇੱਥੇ ਗੁਰਦੁਆਰਾ ਮਲਾਪਸਰ ਮਿਲੇ ਨੇ।
ਅੱਛਾ, ਅਯੋਧਿਆ 'ਚ ਰਾਮ ਮੰਦਿਰ ਜਿਹੜਾ ਬਣਿਆ ਉਸ ਨੂੰ ਲੈ ਕੇ ਬਹੁਤ ਕਨਫਲਿਕਟ ਹੈ, ਬਹੁਤ ਸਾਰੇ ਲੋਕ ਵਿਰੋਧ ਵੀ ਕਰਦੇ ਨੇ। ਤੁਹਾਡੇ ਪਿੰਡ ਦੇ ਲੋਕ ਕਿਵੇਂ ਦੇਖਦੇ ਨੇ ਉਸ ਚੀਜ਼ ਨੂੰ, ਕਿਉਂਕਿ ਤੁਸੀਂ ਰਾਮਚੰਦਰ ਜੀ ਦੀ ਇਸ ਪਵਿੱਤਰ ਧਰਤੀ ਨਾਲ ਜੁੜੇ ਹੋਏ ਹੋ?
ਵੀ ਅਸੀਂ ਤਾਂ ਸੋਚਦੇ ਹਾਂ ਵੀ ਸਾਡਾ ਜਿੱਥੇ ਜਨਮ ਸਥਾਨ ਹੈ ਉਹਨਾਂ ਦਾ ਅਸਲੀ, ਉਹ ਘਰ ਤੇ ਇਸ ਤਰ੍ਹਾਂ ਹੀ ਖੰਡਨ ਹੋਇਆ ਬੈਠਾ। ਹਾਂ, ਅਸੀਂ ਤਾਂ ਕਹਿੰਦੇ ਹਾਂ ਇੱਥੇ ਕੜਾਮ ਇਹਦਾ ਨਾਨਕੇ
ਠੀਕ ਹੈ।
ਆ ਵੀ ਜਿੱਥੇ ਇੰਨਾ ਪੈਸਾ ਉੱਥੇ ਲਾ ਰਹੇ ਨੇ ਇਹਦਾ ਵੀ, ਜਿੱਥੇ ਮਤਲਬ ਅਯੋਧਿਆ ਇੰਨਾ ਪੈਸਾ ਲਾਤਾ, ਗੌਰਮੈਂਟ ਕੋਲ ਸਭ ਕੁਝ ਹੈ, ਇਹ ਵੀ ਉਹਨਾਂ ਦੇ ਨਾਨਕੇ ਨੇ ਰਾਮਚੰਦਰ ਜੀ ਦੇ, ਅਗਰ ਇਹਦਾ ਵੀ ਕੋਈ ਸੁਧਾਰ ਹੋ ਜੇ, ਨਾਨਕਾ ਘਰ ਹੈ
ਘਰ ਰਾਮ ਮੰਦਿਰ ਬਣਨਾ ਚਾਹੀਦਾ। ਨਾਨਕਾ ਘਰ
ਹੂੰ ਹੂੰ
ਤੇ ਬਹੁਤ ਵਧੀਆ। ਬਾਕੀ ਉਹ ਮੰਦਿਰ ਬਣ ਗਿਆ, ਚਲੋ ਵਧੀਆ, ਮਹਾਰਾਜ ਦਾ ਘਰ ਤਾਂ ਬਣਨਾ ਹੀ ਚਾਹੀਦਾ।
21 ਤਰੀਕ ਨੂੰ ਇੱਥੇ ਸ਼ੋਭਾ ਯਾਤਰਾ ਆ ਰਹੀ ਹੈ ਤੇ 20 ਤਰੀਕ ਨੂੰ ਕਾਫੀ ਤਗੜਾ ਇਕੱਠ ਹੈ।
ਹੂੰ
ਕੋਈ 8-9 MLA ਸਾਹਿਬ ਆ ਰਹੇ ਨੇ, ਸ਼ਿਵ ਕੁਮਾਰ ਸ਼ਰਮਾ ਜੀ ਆ ਰਹੇ ਨੇ, ਸ਼ਿਵ ਸੈਨਾ ਵਾਲੇ ਦੇ ਪ੍ਰਧਾਨ, ਹੋਰ ਵੀ ਜਨਤਾ ਕਾਫੀ ਆ ਰਹੀ ਇੱਥੇ।
ਹੂੰ ਤੁਹਾਨੂੰ ਲੱਗਦਾ ਹੈ ਕਿ ਕੇਂਦਰ ਸਰਕਾਰ ਦੇ ਧਿਆਨ ਵਿੱਚ ਇਹ ਚੀਜ਼ ਹੋਊਗੀ, ਇਹ ਥਾਂ ਵੀ ਭਗਵਾਨ ਰਾਮ ਦਾ ਜਨਮ ਉਸ ਥਾਂ 'ਤੇ ਹੋਇਆ? ਕਿਉਂਕਿ ਹੋਰ ਵੀ ਬਹੁਤ ਥਾਵਾਂ ਗਿਣਾ ਦਿੱਤੀਆਂ ਜਾਂਦੀਆਂ ਨੇ ਵੀ ਉਸ ਸਥਾਨ 'ਤੇ ਜਨਮ ਹੋਇਆ, ਮਾਤਾ ਕੌਸ਼ੱਲਿਆ ਤਾਂ ਉੱਥੋਂ ਦੇ ਸੀ।
ਨਹੀਂ, ਹੋਰ ਜਗ੍ਹਾ ਹੈ ਹੀ ਨਹੀਂ। ਜੇ ਕਿਧਰੇ ਹਰਿਆਣੇ 'ਚ ਹੁੰਦਾ ਇਹ ਇੱਕ ਪਿੰਡ, ਹੁਣ ਨੂੰ ਕਦੋਂ ਦਾ ਬਣਿਆ ਹੁੰਦਾ ਰਾਮ ਮੰਦਿਰ।
ਪੰਜਾਬ 'ਚ ਸੀ ਤਾਂ ਨਹੀਂ ਬਣਿਆ,
ਇਹ ਪੰਜਾਬ 'ਚ ਬਣਿਆ ਤਾਂ ਨਹੀਂ ਬਣਿਆ, ਵਿਤਕਰਾ ਹੋ ਗਿਆ।
ਵਿਤਕਰਾ ਹੋ ਗਿਆ, ਪੰਜਾਬੀ ਤਾਂ ਸਾਰੇ ਧਰਮਾਂ ਨੂੰ ਪਿਆਰ ਕਰਦੇ ਨੇ, ਸਿੱਖ ਤਾਂ ਸਾਰੇ ਧਰਮਾਂ ਨੂੰ ਪਿਆਰ।
ਅਸੀਂ ਤਾਂ ਹੁਣ ਸਿੱਖ ਹਾਂ, ਅੰਮ੍ਰਿਤਧਾਰੀ ਹਾਂ, ਸਿੱਖ ਹਾਂ, ਅਸੀਂ ਇਹਨਾਂ ਨਾਲ ਪਿਆਰ ਕਰਦੇ ਹਾਂ।
ਹੂੰ ਹੂੰ
ਜਦੋਂ ਦਸਵੇਂ ਪਾਤਸ਼ਾਹ ਨੇ ਲਿਖ ਦਿੱਤਾ ਮਾਨਸ ਕੀ ਜਾਤ ਸਭੇ ਏਕ ਹੈ ਪਛਾਣ ਕੋ।
ਹੂੰ ਪਿੰਡ 'ਚ ਕਿਸੇ ਤਰ੍ਹਾਂ ਦਾ ਕੋਈ ਭੇਦਭਾਵ ਤਾਂ ਨਹੀਂ ਅੱਜ ਵੀ ਕੋਈ ਅਜਿਹੀ?
ਹਾਂ, ਕੋਈ ਭੇਦਭਾਵ ਨਹੀਂ।
ਬਾਬਾ ਜੀ, ਸਿੱਖਾਂ ਨੇ ਸ਼ੁਰੂ ਤੋਂ ਕਿਸੇ ਨਾਲ ਵਿਤਕਰਾ ਨਹੀਂ ਕੀਤਾ, ਕਿਉਂਕਿ ਸਿੱਖ ਰਾਜ ਰਿਹਾ ਜਦੋਂ ਕਾਬਲ ਤੋਂ ਲੈ ਕੇ ਕੰਧਾਰ ਤੱਕ ਮਤਲਬ ਸਿੱਖ ਰਾਜ ਸੀਗਾ।
ਹੂੰ ਹੂੰ
ਸਿੱਖ ਰਾਜ ਵੇਲੇ ਨਾ ਕੋਈ ਮਸਜਿਦ ਢਾਈ ਗਈ, ਨਾ ਮੰਦਰ ਢਾਇਆ ਗਿਆ। ਲੇਕਿਨ ਮੁਸਲਮਾਨਾਂ ਦਾ ਰਾਜ ਆਇਆ, ਉਹਨਾਂ ਹਿੰਦੂਆਂ ਬਾਹਮਣਾਂ ਨੂੰ ਤੰਗ ਕੀਤਾ ਜਦੋਂ ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਉਹਨਾਂ ਦੇ ਸਾਰੇ।
ਇੱਥੇ ਵੀ ਜਦੋਂ ਹਮਲਾ ਕੀਤਾ ਖਾਲਸੇ ਨੇ ਤਾਂ ਮੰਦਿਰ ਤੇ ਮਹਾ ਦਰਗਾਹ ਨੂੰ ਨਹੀਂ।
ਹਾਂਜੀ, ਇਹ ਵੀ ਇਹ ਮੰਦਿਰ ਨੂੰ ਦੇਖ ਕੇ ਹੀ ਉਹਨਾਂ ਨੇ ਇਹਨੂੰ ਇੱਥੋਂ ਇਹ ਮੁਸਲਮਾਨਾਂ ਤੋਂ ਮਤਲਬ ਇਹਨੂੰ ਰਿਹਾਅ ਕਰਾਇਆ। ਤੇ ਉਸ ਤੋਂ ਬਾਅਦ ਹੁਣ ਹਿੰਦੂਆਂ ਦਾ ਮਤਲਬ ਰਾਜ ਹੈ ਤੇ ਮਸਜਿਦਾਂ ਢਹਿ ਰਹੀਆਂ ਨੇ। ਇਸ ਕਰਕੇ ਇਹਨਾਂ ਦਾ ਆਪੋ 'ਚ ਹੈ, ਸਾਡਾ ਸਿੱਖ ਧਰਮ ਨਹੀਂ ਕਿਸੇ ਨੂੰ ਨਾ, ਅਸੀਂ ਤਾਂ ਬਣਾਉਣ 'ਚ ਖੁਸ਼ ਹਾਂ, ਢਾਉਣ 'ਚ ਖੁਸ਼ ਨਹੀਂ।
ਇਹ ਵੀ ਡਾਕਟਰ ਮਨਜੀਤ ਸਿੰਘ ਰੰਧਾਵਾ ਜਿਹੜਾ ਕਿ ਸਰਦਾਰ ਨੇ, ਉਹਨਾਂ ਨੇ ਇਹ ਮੰਦਿਰ ਉਹ ਕਿੱਥੋਂ ਅੰਮ੍ਰਿਤਸਰ ਤੋਂ ਤੁਰੇ, ਆਪਣੀ ਜੋਬ ਕੀਤੀ ਮਾਤਾ ਕੌਸ਼ੱਲਿਆ ਹਸਪਤਾਲ 'ਚ, ਉੱਥੋਂ ਆਏ ਸ਼ਿਵ ਮੰਦਿਰ ਵਾਲਿਆਂ ਨਾਲ ਮਿਲ ਕੇ, ਫਿਰ ਉਹਨਾਂ ਨੂੰ ਪੁੱਛਿਆ ਵੀ ਕਿੱਥੇ ਇਹਨਾਂ ਦਾ ਜਨਮ ਸਥਾਨ ਹੈ ਤੇ ਕਿੱਥੇ ਘਰ ਹੈ।
ਡਾਕਟਰ ਸਰਦਾਰ।
ਹੂੰ
ਫਿਰ ਬਾਬਾ ਜੀ ਨੇ ਸਵਾਮੀ ਵਿਵੇਕਾਨੰਦ ਜੀ ਥੱਲੇ ਫੋਟੋ ਉਹਨਾਂ ਦੀ ਲੱਗੀ ਹੋਈ, ਉਹਨਾਂ ਨੇ ਦੱਸਿਆ ਕਿ ਉੱਪਰ ਕਿਲ੍ਹੇ 'ਤੇ ਚਲੇ ਜਾਓ, ਉਹ ਉਹਨਾਂ ਦਾ ਘਰ ਹੋਏ।
ਹੂੰ। ਅੱਛਾ, ਤੁਸੀਂ ਕਹਿ ਰਹੇ ਹੋ ਵੀ ਖਾਲਸੇ ਨੇ ਕੋਈ ਮੰਦਿਰ ਨਹੀਂ ਢਾਇਆ, ਇਹ ਮੰਦਿਰ ਨੂੰ ਦੇਖਦਿਆਂ ਹੀ ਉਹਨਾਂ ਨੇ ਇਹਨੂੰ ਛੱਡਿਆ ਤੇ ਉਸੇ ਤਰ੍ਹਾਂ ਸਥਾਨ ਨੂੰ ਬਰਕਰਾਰ ਰੱਖਿਆ।
ਹਾਂਜੀ ਹਾਂਜੀ।
ਰਾਮ ਮੰਦਿਰ ਜਿਹੜਾ ਅਯੋਧਿਆ ਵਾਲਾ, ਉਸ ਨੂੰ ਲੈ ਕੇ ਵੀ ਕਹਿ ਦਿੱਤਾ ਜਾ ਰਿਹਾ ਹੈ ਕਿ ਪਹਿਲਾਂ ਸਭ ਤੋਂ ਪਹਿਲਾਂ ਨਿਹੰਗ ਸਿੰਘਾਂ ਨੇ ਹੀ ਕਬਜ਼ਾ ਕੀਤਾ ਸੀ, ਉਹਨਾਂ ਨੇ ਹੀ ਕਬਜ਼ਾ ਦਵਾਇਆ ਸੀਗਾ ਜਿਹੜੀ ਉੱਥੇ ਮਸਜਿਦ ਸੀ ਬਾਬਰੀ ਪਹਿਲਾਂ। ਕੀ ਫਿਰ ਇਸ ਹਿਸਾਬ ਨਾਲ ਉੱਥੇ ਵੀ ਵਾਕਈ ਉਹ ਹੋਇਆ ਹੋ ਸਕਦਾ ਜਿਵੇਂ ਸਿੱਖਾਂ ਨੇ ਉਰੇ ਕਬਜ਼ਾ ਲੈ ਕੇ ਵੀ ਇਸ ਨੂੰ ਬਰਕਰਾਰ?
ਨਹੀਂ ਹੋਇਆ ਹੋਊਗਾ, ਲੇਕਿਨ ਸਿੰਘਾਂ ਨੇ ਉਹ ਮਸਜਿਦ ਢਾਈ ਤਾਂ ਨਹੀਂ ਨਾ।
ਹੂੰ
ਸਿੰਘਾਂ ਨੇ ਕਬਜ਼ਾ ਜ਼ਰੂਰ ਛਡਾਤਾ ਹੋਏਗਾ ਤੇ ਉਹਨਾਂ ਦੀ ਮਸਜਿਦ ਉਹਨਾਂ ਨੂੰ ਦਿੱਤੀ ਹੋਏਗੀ, ਜੋ ਹਿੰਦੂਆਂ ਦੀ ਜਗ੍ਹਾ ਹਿੰਦੂਆਂ ਨੂੰ ਦਿੱਤੀ ਹੋਏਗੀ। ਇੱਦਾਂ ਨਹੀਂ ਹੋ ਸਕਦਾ ਕਿ ਸਿੰਘਾਂ ਨੇ ਅਗਰ ਲੈ ਕੇ ਤੇ ਉਹਨਾਂ ਦੀ ਮਸਜਿਦ ਗਿਰਾਈ ਹੋਏਗੀ।
ਹੂੰ
ਮਸਜਿਦ ਤਾਂ ਇੰਨਾ ਹੀ ਢਾਈ ਹਿੰਦੂਆਂ ਨੇ, ਪਹਿਲਾਂ ਉੱਥੇ ਮਸਜਿਦ ਸੀਗੀ ਕਹਿੰਦੇ।
ਹੂੰ ਹੂੰ।
ਸਾਰੇ ਤੁਸੀਂ ਵੀ ਰਿਕਾਰਡ ਸੁਣ ਰਹੇ ਹੋ, ਅਸੀਂ ਵੀ ਸੁਣ ਰਹੇ ਇਤਿਹਾਸ ਕਿ ਮਸਜਿਦ ਸੀ। ਚਲੋ ਰਾਮ ਮੰਦਿਰ ਬਣ ਗਿਆ, ਬੜੀ ਵਧੀਆ ਗੱਲ ਹੈ, ਲੇਕਿਨ ਮਸਜਿਦ ਨੂੰ ਅਗਰ ਸੀ ਤੇ ਉਹਨਾਂ ਦੀ ਨਹੀਂ ਢਾਉਣੀ ਚਾਹੀਦੀ।
ਤੁਹਾਨੂੰ ਨੀ ਲੱਗਦਾ ਜਿਵੇਂ ਹੁਣ ਤੁਸੀਂ ਕਹਿ ਰਹੇ ਸੀ ਮੁਗਲਾਂ ਨੇ ਕਬਜ਼ਾ ਕੀਤਾ ਇਸ ਸਥਾਨ ਦੇ ਉੱਤੇ, ਉਸੇ ਤਰ੍ਹਾਂ ਫਿਰ ਜਿਹੜਾ ਪਹਿਲਾਂ ਉੱਥੇ ਮੰਦਿਰ ਹੋਇਆ ਹੋ ਸਕਦਾ ਉਹਨੂੰ ਵੀ ਢਾਇਆ ਹੋ ਸਕਦਾ, ਕੋਈ ਲੱਗਦਾ ਕਿ ਇਸ ਤਰ੍ਹਾਂ ਦਾ ਹੋਇਆ ਹੋਊਗਾ?
ਨਹੀਂ, ਕੋਈ ਨੌਲੇਜ 'ਚ ਨਹੀਂ ਇਹ ਤਾਂ, ਹੁਣ ਇੰਨੀ ਪਿੱਛੇ ਅਸੀਂ ਨਹੀਂ ਜਾਣ ਸਕਦੇ ਜੀ।
ਇਹ ਨਹੀਂ ਪਤਾ ਜੀ ਤ੍ਰੇਤੇ ਯੁੱਗ ਦਾ ਕੋਈ ਪਤਾ।
ਸੋ ਇਹ ਇਸ ਪਿੰਡ ਦੀ ਗੱਲ ਕਰੀਏ, ਹੁਣ ਅੱਗੇ ਕੀ ਉਪਰਾਲਾ ਹੈ ਪਿੰਡ ਦਾ ਇਸ ਸਥਾਨ ਨੂੰ ਲੈ ਕੇ, ਸਾਂਭ ਸੰਭਾਲ ਨੂੰ ਲੈ ਕੇ, ਕਿਉਂਕਿ ਹੁਣ ਤੱਕ ਸਾਂਭ ਸੰਭਾਲ ਨਹੀਂ।
ਅਸੀਂ ਤਾਂ ਦੇਖੋ, ਅਸੀਂ ਤਾਂ ਇਹ ਸਰਕਾਰਾਂ ਦੇ ਅੱਗੇ ਇਹੀ ਕਰਦੇ ਹਾਂ, ਬੇਨਤੀ ਕਰਦੇ ਹਾਂ ਵੀ ਜਿਹੜੀਆਂ ਪੁਰਾਣੀਆਂ ਇਹੋ ਜਿਹੇ ਯਾਦਾਸ਼ਤਾਂ ਨੇ, ਇਮਾਰਤਾਂ ਨੇ, ਸੰਭਾਲਿਆ ਜਾਏ ਔਰ ਇੱਥੇ ਆ ਕੇ ਜਿਵੇਂ ਅਗਰ ਰਾਮਚੰਦਰ ਜੀ ਦਾ ਇੱਥੇ ਨਾਨਕੇ ਸੀਗੇ ਤੇ ਇੱਥੇ ਮੰਦਿਰ ਬਣਾਇਆ ਜਾਏ।
ਅਸੀਂ ਤੇ ਬੇਨਤੀ ਕਰਨੇ ਆ ਇਮਾਰਤਾਂ ਨੇ ਉਹਨੂੰ ਸੰਭਾਲਿਆ ਜਾਏ।
ਕੋਈ ਇਹੋ ਜਿਹੀ ਗੱਲ ਨਹੀਂ ਹੈ ਕਿ ਇੱਥੇ ਕੋਈ ਇਹ ਕਹੇਗਾ ਕਿ ਮੰਦਿਰ ਨਾ ਬਣੇ। ਮੰਦਿਰ ਬਣੋ, ਹਾਂ, ਸਭ ਰਲ ਰਲ ਕੇ ਤਿਆਰ ਨੇ।
ਸਾਰੇ ਪਿੰਡ ਸਿੱਖ, ਹਿੰਦੂ, ਮੁਸਲਮਾਨ ਸਾਰੇ ਰਲ ਕੇ।
ਇੱਥੇ ਕੋਈ ਇਹੋ ਜਿਹਾ ਕੋਈ ਘਰ ਨਹੀਂ ਸਾਡੇ ਇੱਥੇ ਜਿਹੜਾ ਕੋਈ ਕਿਸੇ ਨਾਲ ਕੋਈ ਨਫ਼ਰਤ ਹੈ।
ਹੂੰ
ਸਾਡੇ ਸਭ ਮਿਲ ਕੇ ਰਹਿੰਦੇ ਨੇ ਇੱਥੇ, ਮੁਸਲਮਾਨ ਵੀ ਨੇ, ਹਿੰਦੂ ਵੀ ਨੇ, ਸਿੱਖ ਵੀ ਨੇ, ਹਰੇਕ ਮਤਲਬ ਸਾਡੇ ਪਿੰਡ ਦੇ ਵਿੱਚ ਹਰੇਕ ਉਹ ਹੈ,
ਸਾਂਝੀ ਵਾਲਤਾ।
ਹਾਂਜੀ
ਸਾਂਝੀ ਵਾਰਤਾ।
ਅੱਛਾ ਬਾਬਾ ਜੀ, ਪਿੰਡ 'ਚ ਮੈਂ ਦੇਖ ਰਿਹਾ ਸੀ ਪੁਰਾਣੀਆਂ ਗਲੀਆਂ ਬਣੀਆਂ ਹੋਈਆਂ ਨੇ, ਜਿਹੜੀਆਂ ਸੜਕਾਂ ਘਰ ਨੇ ਉਹ ਪੁਰਾਣੀ ਇੱਟ ਦੇ ਹੀ ਬਣੇ ਹੋਏ ਨੇ, ਕੀ ਉਹ ਕਿਹੜੇ ਯੁੱਗ ਦੇ ਹੋ ਸਕਦੇ ਨੇ?
ਹਾਂਜੀ ਹਾਂਜੀ, ਪੁਰਾਣੀ ਇੱਟ ਦੇ। ਉਹ ਤੇ 1947 ਦੇ 'ਚ ਹੀ ਆਣ ਕੇ ਬਣਾਏ ਗਏ ਨੇ ਜਦੋਂ ਕਿ, ਹਾਂਜੀ, ਪੁਰਾਣੀ ਇੱਟ ਦੇ ਕੁਝ ਹੈ ਨੇ ਪੁਰਾਣੇ,
ਪੁਰਾਣੀ ਇੱਟ ਦੇ।
ਕੁਝ ਮੁਸਲਮਾਨਾਂ ਦੇ ਵੀ ਇੱਥੇ ਘਰ ਸੀ ਪਹਿਲਾਂ, ਉਹ ਹੈਗੇ ਨੇ।
ਜਦੋਂ ਦੇ ਘਰ ਸੀ ਮੁਸਲਮਾਨਾਂ ਦੇ ਜਿਹੜੇ ਪਹਿਲੇ ਸੀ, ਜਦੋਂ 47 ਚੋਂ ਉੱਥੋਂ ਪੰਜਾਬ ਦੀ ਵੰਡ ਹੋਈ, ਉਹ ਘਰ ਹੈ ਨੇ ਥੋੜ੍ਹੇ ਜਿਹੇ ਦਿਸਦੇ ਨੇ ਇੱਧਰ ਪਏ ਤੇ ਬਾਕੀ ਸਾਰੇ ਢਾਏ ਗਏ ਨੇ।
ਹੂੰ ਹੂੰ।
ਕਿਉਂਕਿ ਛੋਟੀ ਇੱਟ ਦੀ ਸੀ, ਉਹ ਹੌਲੀ ਹੌਲੀ ਗਿਰਦੇ ਗਏ।
ਵੱਡੀ ਇੱਟ ਲਾਈ ਗਏ, ਛੋਟੀ ਚੱਕੀ ਗਈ ਮਤਲਬ।
ਠੀਕ ਹੈ। ਸੋ ਬਾਬਾ ਜੀ, ਇਸ ਕਿਲੇ ਦੀ ਰੂਪਰੇਖਾ ਕੀ ਹੁੰਦੀ ਸੀ, ਕੀ ਇਹਦਾ ਸਟਰਕਚਰ ਹੁੰਦਾ ਸੀ ਉਸ ਸਮੇਂ? ਹੁਣ ਤਾਂ ਚਲੋ ਬਹੁਤ ਸਾਰੀ ਜਗ੍ਹਾ ਜਿਹੜੀ ਖੰਡਰ ਬਣ ਚੁੱਕੀ ਹੈ।
ਹਾਂਜੀ, ਇਹ ਜੀ ਬਾਰਾਂਦਰੀ ਬੋਲਿਆ ਜਾਂਦਾ ਸੀ। ਇਹ 'ਚ 12 ਲਾਂਘੇ ਨੇ ਤੇ ਚਾਰ ਦਿਸ਼ਾ ਦੇ ਚਾਰੇ ਦਰਵਾਜ਼ੇ ਨੇ।
ਇਸ ਮੰਦਿਰ ਦੇ ਕਹਿ ਰਹੇ ਹੋ ਜਾਂ ਕਿਲੇ ਦੇ?
ਇਸ ਅੰਦਰ ਦੇ ਜਾਂ ਕਿਲੇ ਦੇ।
ਕਿਲੇ ਦੇ।
ਹਾਂਜੀ।
ਠੀਕ ਹੈ।
ਤੇ ਚਾਰ ਕੋਠੜੀਆਂ ਨੇ ਇਹ 'ਚ, ਇੱਕ ਟਾਪੇ ਪਾਣੀ ਸਟੋਰ ਕਰਨ ਵਾਲਾ ਇਹਨਾਂ ਦਾ ਰਾਜਿਆਂ ਦਾ, ਤੇ ਬਾਹਰਲੀਆਂ 16 ਕਲਾ ਨੇ।
16 ਕਲਾ ਮਤਲਬ 16 ਦਰਵਾਜ਼ੇ?
16 ਕੋਣੇ ਹੁੰਦੇ ਨੇ ਇਹਨਾਂ ਨੂੰ। ਜਿਵੇਂ 16 ਕਲਾ ਸਪੂਰਨ ਹੋ ਗਿਆ ਕੋਈ, ਇਹ ਇਤਿਹਾਸਕ ਜਗ੍ਹਾ ਇਹਨਾਂ ਨੂੰ ਬਣਾਇਆ ਜਾਂਦਾ ਉਹਨਾਂ ਨੂੰ, ਤੇ ਤਾਂ ਕਰਕੇ ਇਹਨੂੰ 16 ਕਲਾ ਕਿਹਾ ਜਾਂਦਾ।
ਇਹ ਕਿਲਾ ਕਿਹਨੇ ਬਣਵਾਇਆ, ਇਸ ਦੇ ਬਾਰੇ ਕੋਈ ਜਾਣਕਾਰੀ?
ਇਹ ਪਹਿਲਾਂ ਰਾਜੇ ਨੇ ਬਣਾਇਆ ਹੋਇਆ ਸੀ, ਬਾਅਦ ਚ ਡਾਕਟਰ ਮਨਜੀਤ ਸਿੰਘ ਰੰਧਾਵਾ ਜਿਨ੍ਹਾਂ ਨੇ।
ਰਾਜੇ ਕਿਹੜੇ ਨੇ ਬਣਵਾਇਆ ਸੀ?
ਇਹ ਰਾਜਾ ਕੌਸ਼ਲ ਨਰੇਸ਼ ਨੇ ਬਣਾਇਆ ਜੀ।
ਕੌਸ਼ਲ, ਉਹ ਕੌਣ ਸਨ?
ਇਹ ਇਹਦੇ ਰਾਜਾ ਸੀ ਨਾਨਾ ਜੀ।
ਰਾਮਚੰਦਰ ਜੀ ਦੇ।
ਹਾਂਜੀ।
ਠੀਕ ਹੈ। ਸੋ ਉਹਨਾਂ ਵੱਲੋਂ
ਇਹਨਾਂ ਚੋਂ ਦੋ ਸੀ ਨਾ ਭਰਾ, ਰਾਜਾ ਕੌਸ਼ਲ ਨਰੇਸ਼, ਹਨੂਮੰਤ। ਜਿਹੜਾ ਨਾਨਾ ਸੀ ਇਹਦਾ ਹਨੂਮੰਤ ਸੀ ਰਾਮ ਦਾ, ਤੇ ਜਿਹੜਾ ਚਾਚਾ ਤਾਇਆ ਸੀ ਜਿਵੇਂ ਉਹਨਾਂ ਦਾ, ਉਹ ਰਾਜਾ ਕੌਸ਼ਲ ਨਰੇਸ਼ ਸੀ।
ਉਹਨਾਂ ਦਾ ਹੀ ਕਿਲਾ ਸੀ।
ਇਹ ਉਹਨਾਂ ਦਾ ਹਾਂਜੀ, ਇਹਨਾਂ ਦੇ ਕਿਲੇ 'ਚ।
ਤੇ ਇਸੇ ਕਿਲੇ 'ਚ ਮਾਤਾ ਕੌਸ਼ਲਿਆ ਜਨਮ। ਰਾਮਚੰਦਰ ਜੀ ਦਾ ਵੀ ਜਨਮ ਇੱਥੇ ਹੀ ਹੋਇਆ।
ਇੱਥੇ ਹੋਇਆ ਜੀ।
ਠੀਕ ਹੈ। ਸੋ ਇਹ ਹਾਂ, ਅਸੀਂ ਅੱਜ ਇਸ ਵੇਲੇ ਮੌਜੂਦ ਹਾਂ ਪਿੰਡ ਘੜਾਮ, ਪੰਜਾਬ ਦੇ ਵਿੱਚ, ਜ਼ਿਲ੍ਹਾ ਪਟਿਆਲਾ। ਸੋ ਇਸ ਸਥਾਨ ਦੇ ਉੱਤੇ ਦੱਸਿਆ ਜਾਂਦਾ ਹੈ ਕਿ ਭਗਵਾਨ ਰਾਮਚੰਦਰ ਜੀ ਦਾ ਜਨਮ ਹੋਇਆ, ਕਿਉਂਕਿ ਇਸ ਪਿੰਡ ਦੇ ਵਿੱਚ ਮਾਤਾ ਕੁਸ਼ਲਿਆ, ਜੋ ਭਗਵਾਨ ਰਾਮ ਦੇ ਮਾਤਾ ਸੀ, ਉਹਨਾਂ ਦਾ ਜਨਮ ਵੀ ਇਸੇ ਸਥਾਨ ਤੇ ਹੋਇਆ, ਇਸ ਪਿੰਡ ਨਾਲ ਹੀ ਸੰਬੰਧ ਰੱਖਦੇ ਸੀ। ਰਾਜਾ ਦਸ਼ਰਥ ਵੀ ਖਾਸ ਤੌਰ ਤੇ ਬਰਾਤ ਲੈ ਕੇ ਇਸੇ ਪਿੰਡ ਢੁਕੇ। ਸਪੈਸ਼ਲ ਇੱਕ ਖਾਸ ਬੋਲੀ ਵੀ ਉਸ ਸਮੇਂ ਬਣਾਈ ਗਈ ਪਾਣੀ ਦੀ ਘਾਟ ਨੂੰ ਦੇਖਦੇ ਹੋਏ ਜਾਂ ਬਰਾਤ ਨੂੰ ਪਾਣੀ ਦੀ ਸੇਵਾ ਦੇ ਲਈ। ਸੋ ਅੱਜ ਇਹ ਪਿੰਡ ਹੈ ਜਿਹੜਾ ਕਹਿ ਸਕਦੇ ਹਾਂ ਕਿ ਸਾਂਝੀਵਾਲਤਾ ਦਾ ਉਪਦੇਸ਼ ਦਿੰਦਾ ਨਜ਼ਰ ਆਉਂਦਾ ਹੈ। ਹਾਲਾਂਕਿ ਪਿੰਡ ਵਾਸੀਆਂ 'ਚ ਇੱਕ ਰੋਸ ਜ਼ਰੂਰ ਹੈ ਕਿ ਹੁਣ ਤੱਕ ਸਰਕਾਰਾਂ ਨੇ ਜਾਂ ਕਿਸੇ ਹੋਰ ਸੰਸਥਾ ਨੇ ਇਸ ਪਿੰਡ ਦੀ ਸਾਰ ਨਹੀਂ ਲਈ। ਘੜਾਮ ਤੋਂ ਮੈਂ ਪਰਵਿੰਦਰ ਸਿੰਘ ਜਗਪ੍ਰੀਤ ਦੇ ਨਾਲ।